ਹਾਏ, ਕੀ ਰਸੋਈ ਦਾ ਹਾਲ ਕਰ ਛੱਡਿਆਗਾ, ਕਿਵੇਂ ਭਾਂਡੇ ਜੂਠੇ ਖਲਿਆਰ ਛੱਡੇ ਐ। ਆਹ ਆਟਾ ਗੁੰਨ ਕੇ ਨੰਗਾ ਹੀ ਰੱਖ ਛੱਡਿਆ, ਕਿਧਰੇ ਚਾਹਾਂ ਧਰ ਛੱਡੀਆਂ, ਕਿਧਰੇ ਸਬਜ਼ੀਆਂ ਬਣਾ ਛੱਡੀਆਂ, ਕੀ ਕੁਛ ਖਲਿਆਰੇ ਪਾਏ ਐ ਇਹਨੇ। ਇਹਨੂੰ ਕੰਮ ਕਰਨ ਦਾ ਜਮੀ ਢੰਗ ਨਹੀਂ ਹੈਗਾ। ਦੇਖ ਲਾ, ਇੱਥੇ ਹੀ ਰੋਟੀ ਬਣਾਉਣ ਨੂੰ ਆਟਾ ਕੋਟਾ ਗੁੰਨ ਕੇ ਰੱਖ ਛੱਡਿਆ, ਇੱਥੇ ਹੀ ਜੂਠੇ ਭਾਂਡੇ ਰੱਖੀ ਬੈਠੀ ਏ। ਲੈ ਲੰਗਰ ਲਾਉਣਾ ਨਾ ਇੰਨੀਆਂ ਇੰਨੀਆਂ ਦਾਲਾਂ ਸਬਜ਼ੀਆਂ ਕਰਕੇ।
ਮੰਮੀ, ਤੁਹਾਨੂੰ ਚਾਹ ਪਾ ਕੇ ਦੇਵਾਂ?
ਚਾਹ ਤਾਂ ਤੂੰ ਆ ਛੇਤੀ ਛੇਤੀ ਫਾਹਾ ਵੱਢ ਹੁਣ ਚਾਹ ਪਾ ਕੇ। ਆਹ ਰਸੋਈ ਦਾ ਕੀ ਹਾਲ ਕਰਿਆ, ਪਹਿਲਾਂ ਰਸੋਈ ਕੰਨੀ ਤਾਂ ਧਿਆਨ ਦੇ ਲਿਆ ਕਰ।
ਮੰਮੀ, ਮੇਰਾ ਟਾਈਮ ਹੋਈ ਜਾਂਦਾ ਸੀਗਾ, ਬਸ ਮੈਂ ਰੋਟੀ ਬਣਾ ਕੇ, ਸਬਜ਼ੀ ਬਣਾ ਕੇ, ਤੁਹਾਨੂੰ ਸਾਰਿਆਂ ਨੂੰ ਚਾਹ ਫੜਾ ਕੇ ਫਿਰ ਮੈਂ ਜਾਣਾ ਸੀਗਾ।
ਫਿਰ ਅ, ਜੇ ਤੂੰ ਰੋਟੀ ਸਬਜ਼ੀ ਇੰਨੀ ਕਾਲ ਨਾ ਬਣਾਉਣੀ ਹੈ, ਕੋਈ ਆਟੇ ਦੇ ਉੱਤੇ ਪੋਣਾ ਧਰ। ਆ ਜੂਠੇ ਭਾਂਡੇ ਦੇਖੀ ਆ ਪਏ ਆ ਕੋਲੇ।
ਮੰਮੀ, ਲਾਡੀ ਨੂੰ ਚਾਹ ਫੜਾਉਣ ਜਾ ਵੜੀ ਸੀਗੀ, ਤਾਂ ਕਰਕੇ ਮੈਂ ਰੋਟੀ ਬਣਾਈ ਜਾਂਦੀ ਸੀਗੀ।
ਨਾ ਤੇ ਐਦੂ ਪਹਿਲਾਂ ਕਿਹਨੇ ਰੋਟੀ ਖਾ ਲਈ? ਆ ਭਾਂਡੇ ਪਏ ਆ ਜੂਠੇ।
ਮ- ਮੰਮੀ, ਕੋਈ ਗੱਲ ਨਹੀਂ, ਮੈਂ ਚੱਕ ਦਿੰਨੀ ਆ। ਮੈਂ ਸਾਰਾ ਸਾਫ਼ ਕਰਕੇ ਨਾ ਫੇਰ ਹੀ ਜਾਊਂਗੀ, ਤੁਸੀਂ ਫਿਕਰ ਨਾ ਕਰੋ।
ਫਿਕਰ ਕਿਉਂ ਨਾ ਕਰਾਂ? ਫਿਕਰ ਤਾਂ ਭਾਈ ਮੈਨੂੰ ਆਉਂਦਾ ਹੈ। ਮੈਂ ਕਦੇ ਇੰਨਾ ਗੰਦ ਪਾਇਆ ਨਹੀਂ ਸੀ ਰਸੋਈ 'ਚ ਜਿੰਨਾ ਤੂੰ ਪਾ ਦਿੰਨੀ ਹੈਗੀ।
ਮੰਮੀ, ਫਿਰ ਆਏ ਆ ਨਾ, ਮੈਂ ਘਰ ਦੇ ਕੰਮ ਵੀ ਕਰਨੇ ਹੁੰਦੇ ਆ ਤੇ ਮੈਂ ਨੌਕਰੀ ਵੀ ਕਰਨੀ ਹੁੰਦੀ ਆ।
ਘਰ ਦੇ ਕੰਮ ਤਾਂ ਫਿਰ ਕਰਨੇ ਹੀ ਪੈਣਗੇ, ਘਰ ਦੇ ਕੰਮ ਹੋਰ ਕੌਣ ਕਰੂਗਾ? ਆ ਚੱਕ ਸਾਰਾ ਕੁਛ, ਨਾਲੇ ਤਾਂ ਸੈਲਫ ਬੇਲੀ ਕਰਕੇ ਇਹਦੇ ਉੱਤੇ ਲਾ ਪੋਚਾ, ਨਾਲੇ ਆ ਆਟਾ ਢੱਕ ਪਹਿਲਾਂ, ਉੱਤੇ ਮੱਖੀਆਂ ਬੈਠੀ ਜਾਂਦੀਆਂ। ਹਾਲ ਹੈ ਕੋਈ ਪੰਦਰਾਂ ਭਾਂਡੇ ਤੂੰ ਦਾਲਾਂ ਸਬਜ਼ੀਆਂ ਨੂੰ ਲਾਈ ਬੈਠੀ ਹੈਗੀ।
ਠੀਕ ਹੈ ਮੰਮੀ, ਮੈਂ ਕਰ ਦਿੰਨੀ ਆ ਸਾਰਾ ਕੁਝ, ਤੁਸੀਂ ਫਿਕਰ ਨਾ ਕਰੋ।
ਫਿਕਰ ਕਿਵੇਂ ਨਾ ਕਰਾਂ, ਫਿਕਰ ਤਾਂ ਤੂੰ ਮੈਨੂੰ ਮੱਲੋ ਮੱਲੀ ਕਰਾਉਣੀ ਐ। ਇੱਕ ਕੰਮ ਤੇ ਹੋ ਜਾ ਹੁਣ। ਜ- ਜੇ ਤੂੰ ਨੌਕਰੀ ਨੂਕਰੀ ਕਰਨੀ ਚਾਹੁੰਦੀ ਨਾ, ਜਾਂ ਤਾਂ ਬੰਦੇ ਦੀ ਧੀ ਬਣ ਕੇ ਸਿੱਧੀ ਹੋ ਕੇ ਕੰਮ ਕਰਕੇ ਘਰ ਦਾ ਫੇਰ ਨੌਕਰੀ ਤੇ ਜਾਇਆ ਕਰ ਆਪਦੀ ਤੇ, ਤੇ ਨਹੀਂ ਚੁੱਪ ਕਰਕੇ ਹਟ ਕੇ ਘਰੇ ਬਹਿ ਜਾ, ਘਰ ਦਾ ਕੰਮ ਕਰ ਲਾ। ਘਰੇ ਬਥੇਰਾ ਕੰਮ ਐ, ਸਾਨੂੰ ਨਹੀਂ ਲੋੜ ਤੇਰੀਆਂ ਇਹੋ ਜਿਹੀਆਂ ਨੌਕਰੀਆਂ ਦੀ।
ਮੰਮੀ, ਨੌਕਰੀ ਤਾਂ ਲਾਡੀ ਨੂੰ ਪਤਾ ਹੀ ਸੀ, ਨਾਲੇ ਉਹਨੂੰ ਮੈਂ ਦੱਸਿਆ ਸੀਗਾ ਵੀ ਨੌਕਰੀ ਤਾਂ ਮੈਂ ਕਰੂੰਗੀ, ਫਿਰ ਨੌਕਰੀ ਦਾ ਭੂਤ ਸਵਾਰ ਕਾਹਤੋਂ ਨਾ ਹੋਵੇ ਮੇਰੇ ਤੇ।
ਵੀਰ ਤੂੰ ਨੌਕਰੀ ਕਰਨੀ ਹੈ ਨਾ, ਜੀ ਸਦਕੇ ਕਰ ਲਾ, ਅਸੀਂ ਤੈਨੂੰ ਆਏ ਨਹੀਂ ਆਂਦੇ ਨੌਕਰੀ ਨਾ ਕਰ, ਪਰ ਘਰ ਦੇ ਕੰਮ ਵੀ ਜ਼ਰੂਰੀ ਹੈ ਨੌਕਰੀ ਦੇ ਨਾਲ ਨਾਲ। ਆਹ ਇਹੋ ਜਿਹਾ ਹਾਲਤ ਤਾਂ ਮੈਂ ਕਦੇ ਆਪਦੀ ਰਸੋਈ ਦੀ ਬਣਾਈ ਨਹੀਂ ਸੀ ਜਿਵੇਂ ਤੂੰ ਬਣਾਤੀ। ਇਹ ਪਸ਼ੂਆਂ ਨੇ ਨਹੀਂ ਖਾਣਾ ਜਿਹੜਾ ਤੂੰ ਆਹ ਰੋਟੀ ਟੁੱਕ ਬਣਾ ਕੇ ਜਾਨੀ ਹੈ ਨਾ, ਇਹ ਬੰਦਿਆਂ ਨੇ ਖਾਣਾ ਹੈਗਾ।
ਮੰਮੀ, ਜਿੰਨਾ ਕੰਮ ਮੇਰੇ ਤੋਂ ਹੋਇਆ ਨਾ ਮੈਂ ਕਰ ਦੂੰਗੀ, ਬਾਕੀ ਹਰਪ੍ਰੀਤ ਕਰ ਦੂਗੀ ਬਾਅਦ ਚ।
ਕਿਉਂ ਹਰਪ੍ਰੀਤ ਤੇਰੀ ਨੌਕਰ ਰੱਖੀ ਐ? ਮੇਰੀ ਧੀ ਇਹ ਤੇਰੇ ਘਰ ਆਹ ਕੰਮ ਕਰਨ ਵਾਸਤੇ ਹੈਗੀ। ਆਪਦੇ ਕੰਮ ਸਾਰੇ ਨਿਬੇੜ ਕੇ ਫੇਰ ਜਾਈ ਆਪਦੀ ਡਿਊਟੀ ਜਿਹੜਾ ਜਾਣਾ ਹੈਗਾ। ਜਵਾਕੜੀ ਨੂੰ ਨਾ ਸਾਰਾ ਦਿਨ ਇਕੱਲੇ ਕੰਮ ਵਾਸਤੇ ਸੋਚਿਆ ਕਰ ਵੀ ਉਹ ਕਰੂਗੀ। ਰਸੋਈ ਮੈਨੂੰ ਸਾਫ਼ ਹੋਣੀ ਚਾਹੀਦੀ ਹੈ ਜਦੋਂ ਮੈਂ ਫੇਰ ਦੁਬਾਰੇ ਰਸੋਈ 'ਚ ਵੜੀ।
ਠੀਕ ਹੈ ਮੰਮੀ।
ਹਾਂ, ਤੇ ਚਾਹ ਗਰਮ ਕਰਕੇ ਸਾਡੀ ਚਾਹ ਫੜਾ ਦੇ ਮੈਨੂੰ ਤੇ ਤੇਰੇ ਡੈਡੀ ਨੂੰ, ਤੇ ਨਾਲੇ ਆਹ ਡੁੰਨਰ ਵੱਟਾ ਬਣ ਕੇ ਨਾ ਖੜੀ ਰਹਿ, ਹੱਥ ਚਲਾ ਫਟਾਫਟ।
ਠੀਕ ਹੈ ਮੰਮੀ।
ਖੜ ਗਈ ਚੁੱਪ ਕਰਕੇ, ਹੋਰ ਕੋਈ ਕੰਮ ਨਹੀਂ ਇਹਨੂੰ।
ਚਲ ਛੇਤੀ ਛੇਤੀ ਕੰਮ ਕਰਾਂ ਪਹਿਲਾਂ।
ਲੈ ਆਈਂ ਲੋਟ ਆਊਗੀ ਇਹ, ਜੇ ਇਹਨੂੰ ਇੰਨਾ ਨਾ ਤਾੜਾ ਤੰਬਾ ਇਹ ਤਾਂ ਸਿਰ ਤੇ ਬਹਿ ਜੂ। ਬਣੀ ਐ ਨੌਕਰੀ ਦੀ, ਨੌਕਰੀ ਨੌਕਰੀ ਕਰਕੇ ਸਾਰੇ ਟੱਬਰ ਨੂੰ ਥੱਲੇ ਲਾਉਣਾ ਚਾਹੁੰਦੀ ਐ। ਐਂ ਤਾਂ ਨਹੀਂ ਮੈਂ ਸਾਰੇ ਪਰਿਵਾਰ ਨੂੰ ਇਹਦੇ ਥੱਲੇ ਲੱਗਣ ਦਿੰਦੀ ਜਿੰਨਾ ਚਿਰ ਮੈਂ ਜਿਉਣੀ ਐ।
ਉਹ ਉਹ ਕੀ ਗੱਲ ਹੋ ਗਈ ਭਗਵਾਨੇ, ਬੜੀ ਭੂਸਰੀ ਬੈਠੀ ਐ?
ਗੱਲ
ਕਿਤੇ ਰਾਤ ਸੁਪਨੇ 'ਚ ਤੈਨੂੰ ਭੂਤ ਤਾਂ ਨਹੀਂ ਦਿਸ ਗਿਆ ਕੋਈ?
ਸੁਪਨੇ 'ਚ ਨਹੀਂ ਦੀਂਦਾ ਭੂਤ ਤਾਂ ਜਿਉਂਦਾ ਜਾਗਦਾ ਹੀ ਐ, ਆਖੇ ਤਾਂ ਦਿਖਾ ਦਿੰਨੀ ਐ ਭੂਤ।
ਲੈ ਹੱਦ ਹੋ ਗਈ, ਹੁਣ ਮੇਰੇ ਤੇ ਤਵਾ ਲਾ ਦੇ ਤੂੰ।
ਲਾ ਦੇ ਤੇਰੇ ਤੇ ਤਵਾ, ਤੈਨੂੰ ਕੀ ਪਤਾ ਦੁਨੀਆ ਕਿੱਥੇ ਵਸਦੀ ਐ, ਤੂੰ ਤਾਂ ਇੱਕ ਗੱਲਾਂ ਮਾਰਨ ਤੇ ਹੀ ਐ।
ਨਾ ਗੱਲ ਕੀ ਹੋ ਗਈ ਵਿੱਚੋਂ, ਐ ਕਿਉਂ ਘਾਬਰੀ ਬੈਠੀ ਐ? ਵਿੱਚੋਂ ਪੂਰੀ ਗੱਲ ਦੱਸ ਕੀ ਹੋਇਆ।
ਬਥੇਰਾ ਕਿਹਾ ਸੀ ਮੈਂ ਉਦੋਂ ਵੀ ਨੌਕਰੀ ਵਾਲੀ ਕੁੜੀ ਨਾ ਲਓ ਨਾ ਲਓ, ਨੌਕਰੀ ਵਾਲੀ ਲੈ ਲਈ, ਮੇਰੀ ਤਾਂ ਇੱਕ ਵੀ ਨਾ ਮੰਨੀ। ਉਹ ਕੱਲੀ ਨੌਕਰੀ ਵਾਲੀ ਐ, ਰਸੋਈ ਦਾ ਮੇਰੀ ਦਾ ਹਾਲ ਨਹੀਂ ਕੋਈ। ਮੈਂ ਤਾਂ ਕਦੇ ਊਂ ਹੀ ਨਹੀਂ ਇਹੋ ਜਿਹਾ ਕੁਛ ਰੱਖਿਆ ਸੀ ਘਰੇ ਜਿਹੇ ਜਿਹਾ ਉਹਨੇ ਹਾਲ ਕਰ ਛੱਡਿਆ। ਆਟਾ ਗੁੰਨ ਕੇ ਉਹ ਨੰਗਾ ਰੱਖ ਛੱਡਿਆ, ਦਸ ਭਾਂਡਿਆਂ 'ਚ ਦਾਲਾਂ ਪਾਈ ਬੈਠੀ, ਆਟੇ ਵਾਲੀ ਪਰਾਤ ਨਾਲ ਜੂਠੇ ਭਾਂਡੇ ਧਰੀ ਬੈਠੀ ਐ। ਇਹਨੂੰ ਕੰਮ ਕਰਨ ਦੇ ਚੱਜ ਐ ਕੋਈ ਇਹਦੇ?
ਨਾ ਤੂੰ ਕਹਿੰਦੀ ਆ ਰਸੋਈ ਦਾ ਕੀ ਹਾਲ ਕਰਿਆ ਪਿਆ, ਉਹ ਤੈਨੂੰ ਪਤਾ ਹੈ, ਨਾਲੇ ਤਾਂ ਉਹ ਨੌਕਰੀ ਤੇ ਜਾਂਦੀ ਹੈ ਤਿਆਰ ਬਰ ਤਿਆਰ ਹੋ ਕੇ, ਨਾਲੇ ਘਰ ਦਾ ਕੰਮ ਵੀ ਕਰ ਜਾਂਦੀ ਹੈ। ਹੁਣ ਜੇ ਭਾਂਡੇ ਮਾਂਜਣ ਵਾਲੇ ਰਹਿ ਗਏ ਇਕੱਲੇ, ਉਹ ਤਾਂ ਹਰਪ੍ਰੀਤ ਵੀ ਮਾਂਜ ਸਕਦੀ ਹੈ, ਤੂੰ ਵੀ ਨਾਲ ਲੱਗ ਕੇ ਮੰਜਵਾ ਸਕਦੀ ਹੈ, ਉਹੀ ਪਛਤਾਈ ਜਾਂਦੀ ਹੈ।
ਪਛਤਾਵਾ ਕਿਵੇਂ ਨਾ, ਪਛਤਾਵਾ ਮੈਨੂੰ ਹੈਗਾ ਇਸ ਗੱਲ ਦਾ।
ਹੂੰ
ਲੋਕਾਂ ਦੀਆਂ ਨੂੰਹਾਂ ਐ ਘਰ ਆਏ ਰੱਖਦੀਆਂ ਚਮਕਾ ਕੇ ਲਿਸ਼ਕ ਪੁਸ਼ਕ ਕੇ ਪੂਰਾ, ਇਹ ਇਹ ਗੰਦ ਪਾ ਕੇ ਤੁਰ ਜਾਂਦੀ ਐ। ਮੈਨੂੰ ਇਸ ਗੱਲ ਦੀ ਵੀ ਸੋਚ ਰਹਿੰਦੀ ਐ ਵੀ ਜੇ ਰੱਬ ਨਾ ਕਰੇ ਮੈਨੂੰ ਕੱਲ ਨੂੰ ਕੁਛ ਹੋ ਜੇ, ਇਹ ਤਾਂ ਘਰ ਦੀ ਖੁਰਗੋ ਪਾ ਦੂਗੀ, ਬੁਰਾ ਹਾਲ ਕਰ ਦੂ, ਤੇ ਕੀ ਬਣੂ ਮੇਰੇ ਬਿਨਾਂ ਘਰ ਦਾ।
ਹਾਂ, ਤੇਰੇ ਬਿਨਾ ਕੀ ਬਣੂ ਘਰ ਦਾ? ਓ ਭਲੀਏ ਮਾਨਸੇ, ਆਪਾਂ ਆਪਦੀ ਕਬੀਲਦਾਰੀ ਕਿਉਂ ਟਲੀ ਦਾ, ਬਸ ਠੀਕ ਠਾਕ ਹੈ, ਆਪਾਂ ਸਾਰਾ ਕੁਛ ਆਪਦਾ ਨਿਬੇੜ ਲਿਆ। ਹੁਣ ਡੋਲਣ, ਸੰਵਾਰਨ, ਸਾਂਭ ਕੇ ਰੱਖਣਾ, ਹੁਣ ਇਹਨਾਂ ਦੇ ਜ਼ਿੰਮੇਵਾਰੀ ਸਿੱਟ ਦੇ, ਐਵੇਂ ਨਾ ਟੈਨਸ਼ਨ ਲਿਆ ਕਰ।
ਭਾਵੇਂ ਭਾਵੇਂ ਕਿੰਨੀ ਕਬੀਲਦਾਰੀ ਉਹ ਕਰ ਲਈ, ਹਾਂ ਤੈਨੂੰ ਕੀ ਹੈ, ਤੈਨੂੰ ਕਿਹਨੇ ਆਖਣਾ, ਅਗਲਾ ਮੈਨੂੰ ਹੀ ਆਖੂ ਜੋ ਕੁਛ ਆਖੂ।
ਭਾਬੀ, ਭਾਬੀ।
ਆਹੋ।
ਹਾਂ, ਮੇਰੇ ਵਾਸਤੇ ਚਾਹ ਦਾ ਕੱਪ ਲਿਆ ਕੇ ਦੇਈ।
ਹਰਪ੍ਰੀਤ।
ਹਾਂਜੀ ਬਾਪੂ ਜੀ।
ਉਹ ਚਾਹ ਤਾਂ ਤੂੰ ਆਪ ਦਾ ਗਲਾਸ ਆਪ ਭਰ ਕੇ ਪੀ ਸਕਦੀ ਐ, ਹੁਣ ਫੇਰ ਬਹੂ ਨੂੰ ਕਹਿਤਾ, ਇਹ ਕਿੱਡੀ ਕੀ ਗੱਲ ਐ? ਲੈ
ਦੱਸ ਬਾਪੂ ਜੀ, ਹੁਣ ਭਾਬੀ ਨੂੰ ਕਾਹਦੇ ਵਾਸਤੇ ਲਿਆਂਦੀ ਆ? ਕੰਮ ਕਰਨ ਵਾਸਤੇ ਲਿਆਂਦੀ ਆ। ਜੇ ਭਾਬੀ ਨਾ ਕੰਮ ਕਰੂਗੀ ਤਾਂ ਹੋਰ ਕੌਣ ਕਰੂਗਾ?
ਨਾ ਇਹਨੂੰ ਇਹਨਾਂ ਗੱਲਾਂ ਦਾ ਕੀ ਹੈ, ਇਹਨੂੰ ਤਾਂ ਐ ਹੈ ਵੀ ਮੇਰੀ ਨੂੰਹ ਨੌਕਰੀ ਤੇ ਲੱਗੀ ਹੋਈ ਐ, ਮੈਂ ਪਲੂਸ ਪਲੂਸ ਕੇ ਰੱਖਾਂ। ਇਹ ਪਲੂਸ ਨੂੰ ਭਾਈ ਮੈਥੋਂ ਤਾਂ ਨਹੀਂ ਪਲੂਸ ਪਲਾਸ ਕੇ ਰੱਖੀ ਜਾਂਦੀ ਉਹ, ਮੇਰੇ ਕੋਲ ਤਾਂ ਡਾਂਗ ਐ, ਮੈਂ ਤਾਂ ਡਾਂਗ ਤੇ ਰੋਟੀ ਖਾਊਂਗੀ। ਜੇ ਬਾਹਲੀ ਤਿੰਨ ਪੰਜ ਕਰੂ ਪੇਕਿਆਂ ਨੂੰ ਦਵਲ ਦੂੰ ਉਹਦਾ ਨੂੰ ਮੈਂ ਉਹਨੂੰ।
ਸਹੀ ਗੱਲ ਹੈ ਮੰਮੀ ਤੁਹਾਡੀ ਜਮਾ।
ਹਾਂ
ਜੇ ਤੇਰੇ ਸਾਰੇ ਹੋਵੇ ਤੂੰ ਤਾਂ ਬਹੁਤ ਕੁਛ ਕਰੇ।
ਆ ਲਓ ਬਾਪੂ ਜੀ।
ਚਾਹ ਤਾਂ ਲਿਆਈ ਤੇ ਉਹ ਕਰੇ ਹੀ ਕੰਮ ਜਿਹੜਾ ਮੈਂ ਤੈਨੂੰ ਕਿਹਾ ਸੀ, ਰਸੋਈ ਸਾਫ਼ ਕਰਤੀ?
ਹਾਂਜੀ ਹਾਂਜੀ ਮੰਮੀ, ਸਾਰਾ ਕੰਮ ਕਰਤਾ, ਰਸੋਈ ਸਾਫ਼ ਕਰਤੀ ਆ, ਹੁਣ ਮੈਂ ਤਿਆਰ ਹੋ ਕੇ ਜਾਨੀ ਆ।
ਓਏ ਆ ਜਾ ਮਨਿੰਦਰ, ਉਦੋਂ ਆਏਂਗੀ ਕਿ ਜਦੋਂ ਬੱਸ ਲੰਘ ਗਈ? ਫਿਰ ਮੈਨੂੰ ਕਹੀ ਜਾਂਦੀ ਆ ਵੀ ਤੂੰ ਲੇਟ ਕਰਾ ਦਿੰਦਾ।
ਆ ਗਈ ਜੀ, ਆ ਗਈ।
ਉਹ ਜਾ ਪੁੱਤ, ਤੂੰ ਤਿਆਰ ਹੋ ਕੇ ਜਾ, ਇਹ ਤਾਂ ਭਾਂਡਾ ਠੀਕਰ ਆਪੇ ਮਾਵਾਂ ਧੀਆਂ ਦੋਨੇ ਸਾਂਭ ਲੈਣਗੀਆਂ। ਤੂੰ ਜਾ, ਚਲੀ ਜਾ, ਲੇਟ ਹੋ ਜਾਏਗੀ।
ਠੀਕ ਹੈ ਬਾਪੂ ਜੀ।
ਹਾਂ।
ਆਹੋ ਬਾਪੂ ਜੀ, ਨੌਕਰ ਆ ਨਾ ਅਸੀਂ ਇਹਦੇ, ਜਿਹੜਾ ਆਪੇ ਸਾਂਭ ਲਾਂਗੇ।
ਹਾਂ, ਦੇਖ ਲੈ ਤੇਰਾ ਪਿਓ ਉਹਦਾ ਕਿੰਨਾ ਪੱਖ ਕਰਦਾ ਹੈਗਾ ਆ ਕਿ ਤੂੰ ਜਾ ਨੌਕਰੀ ਤੇ, ਇਹ ਆ ਕਿ ਆਪੇ ਮਾਵਾਂ ਧੀਆਂ ਮਗਰੋਂ ਕੰਮ ਕਰ ਲੈਣਗੀਆਂ। ਕਿਉਂ ਆਪਾਂ ਠੇਕਾ ਲਿਆ ਕੰਮ ਦਾ? ਸਾਰੀ ਉਮਰ ਹੀ ਮੈਂ ਕੰਮ ਕਰੀ ਚੱਲਾਂ।
ਉਹ ਕੋਈ ਨਾ, ਉਹ ਨੌਕਰੀ ਤੇ ਕੰਮ ਕਰਨਾ ਕਿਹੜਾ ਸੁਖਾਲਾ ਹੈ? ਅੱਠ ਘੰਟੇ ਕੁਰਸੀ ਤੇ ਹੀ ਬੈਠੀ ਰਹਿੰਦੀ ਹੈ ਵਿਚਾਰੀ, ਫੇਰ ਜਾ ਕੇ ਕਿਤੇ ਦਸ ਰੁਪਏ ਲੈ ਕੇ ਆਉਂਦੀ ਹੈ। ਨਾਲੇ ਆਪਾਂ ਨੂੰ ਤਾਂ ਚਾਰ ਰੁਪਏ ਹੀ ਬਣਦੇ ਨੇ। ਕੰਮ ਕਰਨ ਗਈ ਹੈ, ਉੱਥੇ ਕਿਹੜਾ ਉਹ ਵਿਹਲੀ ਬੈਠਦੀ ਹੈ?
ਬਹਿ ਜਾ ਬਹਿ ਜਾ ਟਿੱਕੇ, ਤੂੰ ਐਵੇਂ ਉਹਦੀ ਸਾਈਡ ਜੀ ਨਹੀਂ ਲਿਆ ਕਰ।
ਅੱਛਾ, ਉਹ ਸਾਈਡ ਵਾਲੀ ਕਿਹੜੀ ਗੱਲ ਆ ਇਹ? ਉਹ ਮਰੀ ਜਾਂਦੇ ਆ ਭਕਾਈ। ਚੰਗਾ, ਮੈਂ ਸਾਥ 'ਚ ਜਾਣਾ, ਮੈਥੋਂ ਨਹੀਂ ਤੇਰੇ ਨਾਲ ਬੁੜਬੁੜ ਕੀਤਾ ਜਾਂਦਾ ਸਾਰਾ ਦਿਨ।
ਜਾ ਵਗ ਜਾ, ਅਸੀਂ ਵੀ ਤੇਥੋਂ ਕੀ ਕਰਾਉਣਾ ਘਰੇ।
ਆਹੋ।
ਦੇਖ ਲੈ ਮੰਮੀ, ਬਾਪੂ ਵੀ।
ਠੀਕ ਹੈ ਮੰਮੀ, ਮੈਂ ਜਾਂਦੀ ਸੀ।
ਦੇਖ ਲੈ ਮੁੰਡਾ ਜਿੱਦੇ ਦੀ ਇਹ ਆਈ ਹੈ ਤੇ ਮੁੰਡਾ ਦੇਖਿਆ ਇਹਨੇ ਕਿਵੇਂ ਆਪਦੇ ਅ, ਉਹੀ ਗੱਲ ਅੱਗੇ ਪਿੱਛੇ ਲਾ ਛੱਡਿਆਗਾ। ਇਹਨੂੰ ਕਦੇ ਛੱਡਿਆ ਉਹ, ਕਦੇ ਮਹਾਰਾਣੀ ਨੂੰ ਲੈ ਆਓ ਵੱਡੀ ਨੌਕਰੀ ਵਾਲੀ ਨੂੰ, ਕਦੇ ਕਿਵੇਂ ਕਦੇ ਕਿਵੇਂ। ਆਪ ਨਹੀਂ ਜਾ ਸਕਦੀ ਇਹ ਅੱਡੇ ਤੇ, ਆਪ ਨਹੀਂ ਬੱਸ ਚੜ ਸਕਦੀ?
ਉਹੀ ਤਾਂ ਗੱਲ ਹੈ ਮੰਮੀ, ਮੈਂ ਤਾਂ ਤੈਨੂੰ ਐ ਕਹਿੰਦੀ ਆ, ਵੀਰੇ ਨੂੰ ਸਮਝਾ ਕੇ ਰੱਖ, ਉਹ ਦਿਨ ਦੂਰ ਨਹੀਂ ਕਦੇ ਵੀਰਾ ਇਹਦੇ ਕਹਿਣ ਤੇ ਉੱਠਣ ਬੈਠਣ ਲੱਗ ਜੇ, ਪਛਤਾਵਾਂਗੇ ਫਿਰ ਆਪਾਂ।
ਹਾਂ ਹਾਂ, ਮੈਂ ਆਉਣ ਦੇ ਕੋਈ ਨਹੀਂ, ਇਸੇ ਨੂੰ ਹੀ ਆਉਣ ਦੇ, ਮੁੜ ਕੇ ਮੈਂ ਇਹਦੇ ਨਾਲ ਕਰੂੰ ਗੱਲ ਵੀ ਭਾਈ ਤੂੰ ਆਪ ਨਹੀਂ ਜਾ ਸਕਦੀ ਗੀ, ਉਹ ਜਵਾਕ ਦੀ ਨੀਂਦ ਖਰਾਬ ਕਰ ਦਿੰਨੀ ਹੈ ਤੂੰ, ਨਾ ਉਹਨੂੰ ਸੌਣ ਦੇਵੇਂ, ਨਾ ਹੱਥ ਨੇ ਫੇਰ ਉਹਨੂੰ ਸਦੇਹੀ ਕਰ ਦੂ ਫੋਨ, ਆ ਜਾ ਮੈਨੂੰ ਲੈ ਜਾ, ਨਾ ਹਨੇਰਾ ਦੇਖੇ ਨਾ ਸਵੇਰਾ ਦੇਖੇ, ਉਹਨੂੰ ਜਵਾਕ ਨੂੰ ਹੈਰਾਨ ਕਰੀ ਜਾਂਦੀ ਐ ਐਵੇਂ।
ਹਾਂ ਮੰਮੀ, ਤੁਹਾਡੀ ਗੱਲ ਸਹੀ ਹੈ, ਵੀਰੇ ਤੇ ਭਾਬੀ ਨੂੰ ਪੂਰਾ ਖਿੱਚ ਕੇ ਰੱਖ, ਨਹੀਂ ਵੀ ਐਵੇਂ ਨਾ ਹੋਵੇ ਵੀਰਾ ਜਨਾਨੀ ਥੱਲੇ ਲੱਗਿਆ ਰਹਿ ਜੇ।
ਕੋਈ ਨਹੀਂ ਕੋਈ ਨਹੀਂ ਪੁੱਤ, ਅੱਜ ਕਰਦੇ ਆ ਗੱਲ ਤੇ।
ਆਹੋ ਕਰ ਲਿਓ ਗੱਲ ਖੋਲ ਕੇ। ਲੈ ਮੈਨੂੰ ਫੜਾਓ ਭਾਂਡੇ, ਜੇ ਤਾਂ ਮੈਨੂੰ ਹੀ ਮਾਂਜਣੇ ਪੈਣਗੇ, ਧਰ ਗਈ ਉਹ ਤਾਂ ਭਾਂਡੇ।
ਹਾਂ ਲੈ ਨਾਲੇ ਰਸੋਈ ਦੇਖ ਲਈ ਕਿਵੇਂ ਕੋਈ ਮਾੜਾ ਮੋਟਾ ਕਰ ਗਈ ਲੋਟ, ਤੇ ਮੈਂ ਤੇਰੀ ਤਾਈ ਕੇ ਜਾ ਆਇਆ ਵਾਂ।
ਚੰਗਾ ਜਾਇਓ, ਆ ਜਿਓ ਜਲਦੀ।
ਹਾਂ ਕੋਈ ਨਹੀਂ।
ਨਿਵਿੰਦਰੇ ਕੁੜੇ, ਹਾਈ ਨੀਵੀਂ ਪਾਈ ਜਾਨੀ ਐ, ਕਿਸੇ ਨੂੰ ਖੈਰ ਸੁੱਖ ਵੀ ਪੁੱਛ ਲਿਆ ਕਰ। ਹਾਈ ਨਾਂਗੀ ਕੋਲ ਦੀ ਬੁਲਾਉਣਾ ਨਹੀਂ ਮੈਨੂੰ?
ਨੀ ਭੈਣੇ, ਆਪਦੇ ਧਿਆਨ ਹੀ ਲੰਘ ਗਈ, ਮੇਰਾ ਤੇਰੇ ਬੰਨੀ ਧਿਆਨ ਹੀ ਨਹੀਂ ਗਿਆ। ਹੋਰ ਠੀਕ ਠਾਕ ਹੈ?
ਹੋ ਹੋਰ ਤਾਂ ਠੀਕ ਹੈ ਭਾਈ। ਆਹੋ, ਤੁਸੀਂ ਵੱਡੇ ਲੋਕ ਭਾਈ, ਛੋਟਿਆਂ ਨੂੰ ਕਿੱਥੇ ਹੁਣ ਯਾਦ ਹੈ ਬੁਲਾਉਣਾ।
ਨਹੀਂ ਨਹੀਂ ਨਹੀਂ, ਕਾਹਨੂੰ ਇਹੋ ਜੀ ਕੋਈ ਗੱਲ ਨਹੀਂ ਵੱਡੇ ਛੋਟਿਆਂ ਵਾਲੀ, ਤੇ ਬਸ ਮੇਰਾ ਦਿਮਾਗ ਹੀ ਹੋਰ ਪਾਸੇ ਤੁਰਿਆ ਫਿਰਦਾ ਸੀ। ਤੇ ਕਦੋਂ ਆ ਗਈ ਸ਼ਹਿਰ ਚੋਂ?
ਨਹੀਂ ਮੈਂ ਤਾਂ ਭੈਣੇ ਕੱਲ ਆ ਗਈ, ਕੀ ਆ ਗਈ ਤੇ ਕੀ ਨਾ ਆ ਗਈ, ਮੈਂ ਤਾਂ ਚਿੱਤ ਅੱਕ ਗਿਆ ਉੱਥੇ ਭਾਈ, ਬੈਠਿਆ ਨਹੀਂ ਆਂਦਾ ਅੰਦਰ ਅੰਦਰ।
ਨੀ ਭੈਣੇ, ਆਪਾਂ ਸਾਰੇ ਆਂਢ ਗੁਆਂਢ ਚ ਫਿਰਨਾ ਕਿੱਥੇ ਆਪਾਂ ਤੋਂ ਬੈਠਿਆ ਜਾਂਦਾ।
ਉਹੀ ਤਾਂ ਗੱਲ ਹੈ, ਤੜਕੇ ਨਹਾ ਧੋ ਕੇ ਡਿਊਟੀਆਂ ਤੇ ਵਗ ਜਾਂਦੇ ਆ, ਮਗਰੋਂ ਨਾਲ ਤਾਂ ਕੰਮ ਲੱਗੇ ਰਹਿੰਦੇ ਆ, ਨਾਲੇ ਜਦੋਂ ਵਿਹਲੇ ਹੋ ਜਾਂਦੇ ਆ ਫਿਰ ਭਾਈ ਦਿਨ ਨਹੀਂ ਲੰਘਦਾ।
ਹੂੰ
ਇੱਥੇ ਤੈਨੂੰ ਪਤਾ ਖੁੱਲੇ ਮਾਹੌਲ 'ਚ ਗਿੱਜੇ ਆ, ਖੁੱਲੇ ਘਰ ਐ, ਤੈਨੂੰ ਪਤਾ ਆਂਡਣਾ ਗਵਾਂਢਣਾ ਨਾਲ ਵਰਤ ਵਤੇਵਾ, ਉਧਰੋਂ ਉਧਰ ਹੀ ਗੱਲਾਂ ਬਾਤਾਂ ਕਰੀਦੀਆਂ, ਕਿੱਥੇ ਟੇਕ ਆਉਂਦੀ ਹੈ ਸ਼ਹਿਰਾਂ 'ਚ।
ਉਹੀ ਗੱਲ ਆ, ਮੂੰਹ ਮੱਥੇ ਨਹੀਂ ਲੱਗੀਦਾ ਕਿਸੇ ਦੇ ਸ਼ਹਿਰਾਂ 'ਚ।
ਹਾਂ ਸਹੀ ਗੱਲ ਹੈ ਭਾਈ। ਮੈਂ ਤਾਂ ਹੁਣ ਆਖ ਆਈ, ਮੈਂ ਕਿਹਾ ਭਾਈ ਜਦੋਂ ਛੁੱਟੀਆਂ ਹੋਈਆਂ ਇੱਥੇ ਆ ਜਾਓ, ਮੈਂ ਤਾਂ ਨਹੀਂ ਹੁਣ ਆਉਂਦੀ।
ਹਾਂ ਅੱਛਾ, ਹੋਰ ਖੈਰ ਸੁੱਖੋਂ ਜਵਾਕ ਠੀਕ ਹੈ ਸਾਰੇ?
ਹਾਂ ਸਾਰੇ ਵਧੀਆ ਨੇ ਸਾਰੇ, ਤੂੰ ਸੁਣਾ।
ਵਧੀਆ ਭੈਣੇ ਵਧੀਆ।
ਹੋਰ ਨੂੰਹ ਰਾਣੀ ਦਾ ਕੀ ਹਾਲ ਚਾਲ ਹੈ?
ਵਧੀਆ ਠੀਕ ਠਾਕ।
ਅੱਛਾ, ਜਾਂਦੀ ਹੋਊ ਡਿਊਟੀ ਫਿਰ?
ਹਾਂ ਜਾਂਦੀ ਹੈ ਭੈਣੇ।
ਚੱਲ
ਡਿਊਟੀ ਆ ਉਹਦੇ ਪੱਲੇ, ਹੋਰ ਉਹਨੇ ਕੀ ਦੱਸ ਕਮਾਂਦਰਾ ਕਰਨਾ ਹੈ।
ਲੈ, ਡਿਊਟੀ ਤੇ ਕਰਮ ਵਾਲਿਆਂ ਨੂੰ ਮਿਲਦੀ ਆ ਕਮਲਗੇ, ਸਰਕਾਰੀ ਨੌਕਰੀਆਂ ਧਰੀਆਂ ਪਈਆਂ ਕਿਤੇ।
ਨੀ ਭੈਣੇ, ਨਹੀਂ ਧਰੀਆਂ ਪਈਆਂ, ਫਿਰ ਘਰੇ ਵੀ ਬੰਦਾ ਧਿਆਨ ਦੇਵੇ। ਘਰ ਦੇ ਕੰਮ 'ਚ ਤਾਂ ਅਸੀਂ ਮਾਵਾਂ ਧੀਆਂ ਸਾਰਾ ਦਿਨ ਲੌਂਕਦੀਆਂ, ਤੇ ਉਹ ਤਾਂ ਆਪਦਾ ਤੜਕੀ ਵਗ ਜਾਂਦੀ ਐ, ਹੱਥ ਨੇ ਵੜਦੀ ਹੈਗੀ।
ਅੱਛਾ, ਮਾੜਾ ਮੋਟਾ ਕਰਾਉਂਦੀ ਨੀ ਕੰਮ ਨਾਲ?
ਕੀ ਕਰਾਉਂਦੀ ਹੈ, ਬਸ ਤੜਕੇ ਜਿਹੜਾ ਮਾੜਾ ਮੋਟਾ ਉੱਠ ਕੇ ਕਰ ਗਈ ਕਰ ਗਈ ਬਸ।
ਚੱਲ ਭਾਈ, ਫਿਰ ਤਨਖਾਹ ਵੀ ਸੁੱਖ ਨਾਲ ਤੁਹਾਡੇ ਘਰੇ ਹੀ ਆਉਂਦੀ ਐ।
ਤਨਖਾਹ ਤਨਖੂਹ ਦਾ ਤਾਂ ਐਵੇਂ ਆ ਉਹ ਵਹਿਮ ਹੈ, ਕੀ ਤਨਖਾਹ ਦਾ, ਸਾਨੂੰ ਤਾਂ ਕੋਈ ਤਨਖਾਹ ਦਾ ਭੇਤ ਨਹੀਂ, ਨਾ ਹੀ ਅਸੀਂ ਕਦੇ ਪੁੱਛਿਆ।
ਲੈ ਅੱਛਾ, ਬਹੂ ਤੁਹਾਡੀ ਨੌਕਰੀ ਲੱਗੀ ਐ, ਤਨਖਾਹ ਦਾ ਤੁਹਾਨੂੰ ਭੇਤ ਨਹੀਂ ਆ ਕਿ ਇਹ ਕਿੱਧਰ ਨੂੰ ਗਈ ਗੱਲ? ਨਾ ਤੁਹਾਨੂੰ ਫੜਾਉਂਦੀ ਨਹੀਂ ਪੈਸੇ?
ਭੈਣੇ, ਨਾ ਤਾਂ ਸਾਨੂੰ ਉਹਨੇ ਕਦੇ ਪੈਸੇ ਫੜਾਏ ਆ ਤੇ ਨਾ ਹੀ ਉਹਨੇ ਸਾਨੂੰ ਦੱਸਿਆ ਵੀ ਮੈਨੂੰ ਕਿੰਨੀ ਤਨਖਾਹ ਆਉਂਦੀ।
ਨਾ ਹੋਰ ਫਿਰ ਪੈਸੇ ਤੁਹਾਡੇ ਕਿੱਧਰ ਜਾਂਦੇ ਆ?
ਕੀ ਪਤਾ ਭੈਣੇ, ਆਪਦੇ ਪੇਕਿਆਂ ਨੂੰ ਖਵਾਉਂਦੀ ਹੋਵੇ।
ਲੈ ਹੈ ਕਮਲੀ, ਅਗੇ ਮੈਂ ਤਾਂ ਕੰਮ ਕਰਦੀ ਰਹਿ ਜਾਂਦੀ ਆ, ਉਹ ਅਕੇ ਡਿਊਟੀ ਜਾਂਦੀ ਐ। ਨਾ ਜਦੋਂ ਤੈਨੂੰ ਪੈਸਿਆਂ ਦਾ ਨਹੀਂ ਪਤਾ, ਫਿਰ ਤੂੰ ਕਾ ਜੂਠੇ ਭਾਂਡੇ ਚੱਕਿਆ? ਤੂੰ ਪੜਤਾਲ ਤਾਂ ਕਰ ਵੀ ਭਾਈ ਕਮਾਈ ਜਾਂਦੀ ਕਿੱਥੇ ਐ।
ਭੈਣੇ, ਪੜਤਾਲ ਪੜਤੂਲ ਤਾਂ ਚੱਲ ਆਏ ਵੀ ਮੈਂ ਕਹਿ ਦਿੰਦੀ ਆ, ਚੱਲ ਕੋਈ ਨਹੀਂ, ਵੀ ਦੋਨੇ ਜਾਣੇ ਜਦੋਂ ਆਪਦਾ ਰਲ ਕੇ ਉਹ ਕਰਦੇ, ਮੁੰਡੇ ਨੂੰ ਖਾਣੀ ਕੁਛ ਦੱਸਦੀ ਹੋਊ ਖਾਣੀ ਕਿਵੇਂ, ਮੈਂ ਤਾਂ ਕਦੇ ਗੌਰ ਨਹੀਂ ਕਰੀ।
ਨਾ ਸਾਡੇ ਤਾਂ ਭੈਣੇ ਹੁਣ ਮੈਂ ਦੇਖਦੀ ਰਹੀ ਆ, ਜਦੋਂ ਦੋਨਾਂ ਦੀ ਤਨਖਾਹ ਆ ਜਾਂਦੀ ਸੀ, ਆਪਦਾ ਬਹਿ ਕੇ ਹਿਸਾਬ ਕਿਤਾਬ ਕਰਦੇ ਵੀ ਇੰਨੇ ਪੈਸੇ ਆ, ਇੰਨਾ ਆਪਣਾ ਖਰਚਾ ਹੋ ਗਿਆ, ਆਹ ਆਪਾਂ ਚੀਜ਼ ਲਿਆਉਣੀ ਆ, ਫੇਰ ਹੀ ਭਾਈ ਹਿਸਾਬ ਨਾਲ ਹੀ ਸ਼ਹਿਰ 'ਚ ਚੱਲਦਾ।
ਹਾਂ,
ਤੈਨੂੰ ਪਤਾ ਇੱਕ ਹੱਥ ਦੇ ਦਿੱਤੇ ਪੈਸੇ ਫਿਰ ਟੱਬਰ ਦਾ ਖਰਚਾ ਨਹੀਂ ਤੁਰਦਾ।
ਇਹ ਤਾਂ ਪਤਾ ਹੀ ਹੈ ਹੁਣ ਮਹਿੰਗਾਈ ਹੈ ਭੈਣੇ ਹਰੇਕ ਚੀਜ਼ ਦੀ।
ਉਹੀ ਤਾਂ ਹੈ। ਚੱਲ ਤੂੰ ਮੁੰਡੇ ਨੂੰ ਕਹੀਂ, ਮੁੰਡੇ ਨੂੰ ਪੁੱਛ ਲਈ, ਤੈਨੂੰ ਕੀ ਡਰ ਹੈ?
ਹਾਂ
ਤੇਰਾ ਪੁੱਤ ਹੈ ਵੀ ਭਾਈ ਕਿੰਨੇ ਪੈਸੇ ਆਉਂਦੇ ਆ, ਕਿੰਨੇ ਤੁਸੀਂ ਜੋੜਦੇ ਹੋ, ਜਮ੍ਹਾਂ ਕਰਦੇ ਹੋ, ਕੁਛ ਤਾਂ ਦੱਸੂ।
ਹਾਂ ਭੈਣੇ, ਉਹ ਆਏ ਵੀ ਇਹ ਤਾਂ ਮੈਂ ਕਦੇ ਸੋਚਿਆ ਨਹੀਂ, ਚੱਲ ਮੁੰਡੇ ਨੂੰ ਮੈਂ ਪੁੱਛੂੰਗੀ ਅੱਜ।
ਲੈ ਵੇਖ ਲੈ, ਤੂੰ ਤਾਂ ਜਮਾ ਸਿੱਧਰੀ ਆ ਆ ਕਿ ਮੈਂ ਪੁੱਛਿਆ ਨਹੀਂ। ਨਾ ਧੀ ਨੂੰ ਤਾਂ ਤੂੰ ਗੋਲੇ ਧੰਦੇ ਲਾ ਰੱਖਿਆ, ਤੇਰੀ ਧੀ ਵੀ ਵਿਆਹੁਣੀ ਆ ਸਵੇਰ ਨੂੰ, ਇੱਥੇ ਤਾਂ ਨਹੀਂ ਤੁਸੀਂ ਕੰਮ ਕਰੀ ਜਾਉਂਗੀਆਂ।
ਇਹੀ ਤਾਂ ਕਲਪਨਾ ਹੈ, ਕੁੜੀ ਦੀ ਕਲਪਨਾ ਹੀ ਮੈਨੂੰ ਖਾਈ ਜਾਂਦੀ ਹੈ ਵੀ ਜਵਾਕੜੀ ਵੀ ਗੱਲ ਨੂੰ ਆਈ ਪਈ, ਉਹਨੂੰ ਵੀ ਵਿਆਹ ਕੇ ਤੋਰਨੀ ਹੈ।
ਤੇ ਫੇਰ ਫਿਰ ਜੇ ਇਹਨੂੰ ਤੇ ਕਮਾਈ ਆਈ ਦਾ ਨਾ ਪਤਾ ਤੈਨੂੰ ਲੱਗਿਆ ਘਰੇ, ਫਿਰ ਤੂੰ ਕਿੱਥੋਂ ਕਰੇਂਗੀ ਕੁੜੀ ਦਾ?
ਤੇ ਉਹ ਇਹਦਾ ਪਿਓ ਹੈ, ਉਹ ਸਾਰੀ ਸਪੋਰਟ ਹੀ ਬਹੂ ਦੀ ਕਰੂ, ਇਹ ਐਂ ਕਰੋ, ਇਹ ਐਂ ਕਰੇ, ਉਹਨੂੰ ਆਖ ਛੱਡ ਜਾ ਕੰਮ, ਵਗ ਜਾ।
ਨਹੀਂ ਬੰਦੇ ਤਾਂ ਹੁੰਦੇ ਹੀ ਇਹੋ ਜਿਹੇ ਆ। ਬੰਦਿਆਂ ਨੂੰ ਪਤਾ ਕੀ ਹੁੰਦਾ ਵੀ ਇਹ ਬੁੜੀਆਂ ਖਾਨੀ ਲੜਾਈ ਕਰਦੀਆਂ ਨੇ, ਪਰ ਬੁੜੀ ਦੇ ਕੰਮ ਦਾ ਬੁੜੀ ਨੂੰ ਪਤਾ ਹੁੰਦਾ ਘਰੇ ਕੀ ਕਰਦੀ ਆ ਕੀ ਨਹੀਂ।
ਉਹੀ ਤਾਂ ਗੱਲ ਹੈ ਭੈਣੇ, ਇੱਕ ਇਹੋ ਜਿਹਾ ਮੈਂ ਤਾਂ ਕਦੇ ਰੱਖਿਆ ਨਹੀਂ, ਤੂੰ ਵੀ ਜਾਨੀ ਹੈ ਸਾਡੇ ਘਰੇ, ਜਿਵੇਂ ਹੁਣ ਉਹ ਗੰਦ ਪਿੱਲ ਜਿਹਾ ਪਾ ਜਾਂਦੀ ਹੈ, ਮੈਨੂੰ ਆਉਂਦੀ ਇਹੋ ਜਿਹੇ ਕੰਮਾਂ ਤੋਂ ਉਹਨੇ ਤੋਂ ਅਲਕਤ।
ਹਾਂ ਨਹੀਂ ਕੰਮ ਤਾਂ ਹੁਣ ਇਹੋ ਜਿਹੇ ਕਰਦੀਆਂ ਨੇ, ਤੈਨੂੰ ਪਤਾ ਹੀ ਹੈ, ਉਹ ਮਗਰੋਂ ਤਾਂ ਮੱਥਾ ਆਪ ਨੂੰ ਹੀ ਮਾਰਨਾ ਪੈਂਦਾ। ਮੈਂ ਵੀ ਭਾਈ ਉੱਥੇ ਬੈਠੀ ਉੱਲੂ ਨੂੰ ਝਾਕੀ ਜਾਂਦੀ, ਨਾ ਕਿਸੇ ਨੇ ਆਉਣਾ ਨਾ ਜਾਣਾ। ਸ਼ਹਿਰ 'ਚ ਤੈਨੂੰ ਪਤਾ ਆਪੋ ਆਪਣੇ ਬਾਹਰ ਜੜ ਕੇ ਬੈਠੀਆਂ ਰਹਿੰਦੀਆਂ ਨੇ, ਸੁਭਾਅ ਪਏ ਆ।
ਇਹ ਤਾਂ ਹੈ ਹੀ।
ਤੇ ਮੈਂ ਤਾਂ ਹੁਣ ਆਖਿਆ ਹੀ ਭਾਈ ਛੁੱਟੀਆਂ ਹੋਈਆਂ ਉੱਥੇ ਆ ਜਾਓ ਚਾਰ ਦਿਨ, ਮੈਂ ਤਾਂ ਨਹੀਂ ਹੁਣ ਆਉਂਦੀ।
ਹਾਂ ਆ ਭੈਣੇ, ਆਪਦੇ ਪਿੰਡ ਵਰਗੀ ਤਾਂ ਕਿੱਥੇ ਰੀਸ ਹੈ।
ਹਾਂ ਸਹੀ ਗੱਲ ਹੈ, ਸੌ ਇੱਥੇ ਦੁੱਖ ਦੇ ਸੁੱਖ ਦੇ ਭੈਣ ਭਾਈ ਦੇ ਜਾਣਾ, ਕੋਈ ਵਿਆਹ ਸ਼ਾਦੀ ਆ ਗਿਆ ਤਾਂ ਜਾਣਾ ਹੈ।
ਹਾਂ ਹਾਂ,
ਹੁਣ ਡਿਊਟੀ ਵਾਲਿਆਂ ਦਾ ਭਾਈ ਤੜਕੇ ਨਿਕਲ ਜਾਣਾ, ਹੱਥ ਨੇ ਘਰੇ ਵੜਨਾ, ਹੁਣ ਤਾਂ ਕੋਈ ਪਤਾ ਨਹੀਂ ਕੀ ਹੋਈ ਜਾਂਦਾ ਪਿੰਡ 'ਚ।
ਕੋਈ ਪਤਾ ਨਹੀਂ।
ਹਾਂ ਚੱਲ ਕੋਈ ਨਾ, ਦੇਖ ਲਈ ਭੈਣੇ, ਚੰਗਾ।
ਹਾਂ, ਨਾ ਕੋਈ ਨਹੀਂ ਭੈਣੇ, ਹਾਂ ਕਰੂੰਗੀ ਗੌਰ।
ਹਾਂ ਚੰਗਾ।
ਲੈ, ਗੱਲ ਤਾਂ ਇਹਦੀ ਸੱਚੀ ਹੈ, ਮੈਂ ਤਾਂ ਮੁੰਡੇ ਨੂੰ ਕਦੇ ਪੁੱਛਿਆ ਹੀ ਨਹੀਂ। ਅੱਜ ਪੁੱਛੂੰਗੀ ਸਾਰਾ ਕੁਛ, ਕਿੱਥੇ ਰਲ ਕੇ ਮੁੰਡੇ ਨਾਲ ਤੇ ਬਰਿਆ ਲਿਆ ਹੋਵੇ ਉਹਨੂੰ ਤੇ ਪੇਕਿਆਂ ਨੂੰ ਖਵਾਈ ਜਾਂਦੀ ਹੋਵੇ। ਗੌਰ ਹੀ ਨਹੀਂ ਕਰੀ, ਜਾ ਕੇ ਕਰਦੀ ਆ ਪਤਾ। ਹਰਪ੍ਰੀਤ, ਹਰਪ੍ਰੀਤ,
ਹਾਂ ਮੰਮੀ,
ਉਹ ਕੀ ਗੱਲ ਹੋ ਗਈ?
ਤੂੰ ਚੁੱਪ ਕਰ ਜਾ, ਹਰਪ੍ਰੀਤ ਨਾਲ ਗੱਲ।
ਕੀ ਹੋ ਗਿਆ?
ਮੁੰਡਾ ਕਿੱਥੇ ਹੈ?
ਇੱਥੇ ਹੋਣਾ ਵੀਰਾ, ਮੈਨੂੰ ਕੀ ਪਤਾ।
ਨਾ ਤੈਨੂੰ ਪਤਾ ਹੀ ਨਹੀਂ ਵੀ ਕਿੱਥੇ ਹੈਗਾ।
ਓਹੋ, ਇੱਧਰ ਕਿਸੇ ਕਮਰੇ 'ਚ ਬੈਠਾ ਹੋਣਾ। ਕੀ ਹੋ ਗਿਆ?
ਹਰਪ੍ਰੀਤ, ਮਾੜੀ ਜਿਹੀ ਗੱਲ ਸੁਣੀ।
ਹੁਣ ਇਹ ਕੀ ਕਹਿੰਦੀ ਆ ਮੰਮੀ? ਇਹ ਸਾਰਾ ਦਿਨ ਮੈਨੂੰ ਨਹੀਂ ਟਿਕਣ ਦਿੰਦੀ।
ਜਾ ਉਹਦੀ ਸੁਣ ਲਾ ਮਹਾਰਾਣੀ ਦੀ, ਮੈਂ ਫੇਰ ਆਉਣੀ ਆ ਤੁਹਾਡੇ ਕੋਲ ਮੁੰਡੇ ਨਾਲ ਗੱਲ ਕਰਕੇ।
ਮੰਮੀ, ਮੇਰੀ ਗੱਲ ਤਾਂ ਸੁਣ, ਕੀ ਹੋ ਗਿਆ? ਨਿਕਾਲੀ ਚ ਕੀ ਗੱਲ ਕਰਨੀ ਹੈ? ਇਹੋ ਜਿਹੀ ਕੀ ਜ਼ਰੂਰ
ਕੋਈ ਨਹੀਂ, ਮੈਂ ਤੈਨੂੰ ਬਾਅਦ ਚ ਦੱਸੂਗੀ, ਤੂੰ ਪਹਿਲਾਂ ਉਹਦੇ ਕੋਲੇ ਵਗ ਜਾ, ਮੈਂ ਭਾਲਦੀ ਹਾਂ ਉਹਨੂੰ।
ਕੀ ਜ਼ਰੂਰੀ ਗੱਲ ਹੋ ਗਈ?
ਲੈ, ਜਿਹੜੇ ਹਿਸਾਬ ਨਾਲ ਇਹ ਬਾਹਰੋਂ ਆਈ ਹੈ ਨਾ, ਲੱਗਦਾ ਹੈ ਕੋਈ ਨਾ ਕੋਈ ਅੱਤ ਚੱਕੂਗੀ। ਵਾਹਿਗੁਰੂ ਸੱਚੇ ਪਾਤਸ਼ਾਹ, ਕਿਰਪਾ ਕਰੀ, ਰਹਿਮ ਕਰੀ ਇਸ ਘਰ ਤੇ।
ਹਾਂ ਭਾਬੀ, ਦੱਸ ਕੀ ਗੱਲ ਹੈ?
ਮੈਂ ਤੈਨੂੰ ਐਂ ਕਹਿੰਦੀ ਸੀ, ਮੇਰੇ ਨਾਲ ਨਾ ਛੇਤੀ ਛੇਤੀ ਰਲ ਕੇ ਕੰਮ ਕਰਾ ਦੇ। ਮੈਂ ਨਾ ਆਪਦੇ ਪਿੰਡ ਜਾ ਕੇ ਆਉਣਾ, ਮੰਮੀ ਬਿਮਾਰ ਹੋਈ ਪਈ ਆ, ਉਹਦਾ ਪਤਾ ਲੈ ਕੇ ਆਉਣਾ।
ਭਾਬੀ, ਤੂੰ ਜਿੱਥੇ ਜਾਣਾ ਵਗ ਜਾ, ਪਰ ਆਹ ਮੇਰੇ ਤੋਂ ਕੰਮ ਕੁੰਮ ਨਹੀਂ ਹੁੰਦੇ। ਮੈਂ ਤਾਂ ਕਦੇ ਮੇਰੀ ਮੰਮੀ ਨਾਲ ਨਹੀਂ ਕੰਮ ਕਰਾਏ, ਤੇਰੇ ਨਾਲ ਕਿੱਥੋਂ ਕਰਾ ਦੂੰਗੀ?
ਭੈਣ ਬਣ ਕੇ ਦੇਖੀ, ਮੈਂ ਭਾਂਡੇ ਮਾਂਜ ਦਿੰਦੀ ਆ, ਤੂੰ ਧੋ ਦੇ, ਮੈਂ ਆਟਾ ਗੁੰਨ ਦੂੰਗੀ ਤੇ ਰੋਟੀ ਬਣਾ ਦੀ ਹੈ, ਛੇਤੀ ਕੰਮ ਨਿਬੜ ਜਾਣਗੇ। ਮਸਾਂ ਤਾਂ ਮੈਨੂੰ ਕੱਲ ਦੀ ਛੁੱਟੀ ਮਿਲੀ ਆ, ਅੱਜ ਰਾਤ ਲਾ ਆਉਂਗੀ, ਕੱਲ ਨੂੰ ਆਥਣ ਨੂੰ ਮੈਂ ਆ ਜਾਊਂਗੀ।
ਭਾਬੀ, ਮੈਂ ਤੈਨੂੰ ਕਹਿ ਤਾ ਨਾ, ਤੂੰ ਜਾਣਾ ਵਗ ਜਾ ਜਿੱਥੇ ਵੀ ਜਾਣਾ, ਪਰ ਕੰਮ ਕੁੰਮ ਮੇਰੇ ਤੋਂ ਨਹੀਂ ਹੁੰਦੇ। ਸਾਰੇ ਕੰਮ ਤੂੰ ਕਰਕੇ ਜਾਈ, ਠੀਕ ਹੈ ਨਾ?
ਕਿਸੇ ਨੇ ਸੱਚ ਹੀ ਕਿਹਾ, ਸਹੁਰੇ ਕਦੇ ਆਪਦੇ ਨਹੀਂ ਬਣਦੇ, ਜਿੰਨਾ ਮਰਜ਼ੀ ਇਹਨਾਂ ਦਾ ਕਰ ਲਓ। ਨਾਲ ਤਾਂ ਮੈਂ ਸਾਰਾ ਦਿਨ ਮੂਹਰੇ ਮੂਹਰੇ ਕੰਮ ਕਰਦੀ ਰਹਿੰਦੀ ਆ, ਨਾਲੇ ਇਹ ਮੇਰੀ ਗੱਲ ਨਹੀਂ ਸਮਝਦੇ। ਹੁਣ ਮੈਂ ਆਪਦੀ ਮਾਂ ਦਾ ਪਤਾ ਤਾਂ ਲੈਣ ਜਾਣਾ ਹੀ ਆ, ਵਿਚਾਰੀ ਉਹ ਬਿਮਾਰ ਹੋਈ ਪਈ ਆ। ਚੱਲ ਕੋਈ ਨਾ ਮਣਾ, ਕੰਮ ਕਰ, ਜਾਣਾ ਤਾਂ ਹੈਗਾ ਹੀ ਆ।
ਪਤਾ ਨਹੀਂ ਕਿੱਧਰ ਲੰਘ ਗਿਆ, ਲੈ ਕਦੋਂ ਦੀ ਭਾਲ। ਵੇ ਲਾਡੀ,
ਹਾਂ ਮਾਤਾ।
ਆਹ ਖੜਾ ਲੈ। ਕਿਵੇਂ ਕਿੱਧਰ ਤਿਆਰ ਸ਼ਿਆਰ ਹੋਈ ਜਾਂਦਾ?
ਉਹ ਕੁਛ ਨਹੀਂ ਮਾਂ, ਮਨਿੰਦਰ ਨੂੰ ਕੱਲ ਦੀ ਛੁੱਟੀ ਐ, ਇੱਕ ਉਹਦੀ ਮਾਤਾ ਦਾ ਫੋਨ ਆ ਗਿਆ ਸੀ, ਉਹ ਬਾਹਲੀ ਢਿੱਲੀ ਹੋਈ ਵੀ ਐ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜਾ ਆਉਣੇ ਆ, ਪਤਾ ਲੈ ਆਵਾਂਗੇ।
ਅੱਛਾ, ਹੁਣ ਪਤਾ ਲੈਣ ਜਾਂਦਾ।
ਹਾਂ।
ਚੱਲ ਜਾ ਵੜਿਓ, ਮੈਨੂੰ ਤਾਂ ਕੀ ਹੈ, ਲੈ ਆਈ ਪਤਾ।
ਹੂੰ
ਪਰ ਮੇਰੇ ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਜ਼ਰੂਰੀ।
ਕਿਵੇਂ, ਕੀ ਗੱਲ ਮਾਂ?
ਭਾਈ ਤੂੰ ਕੋਈ ਹਿਸਾਬ ਕਿਤਾਬ ਮਨਿੰਦਰ ਦਾ ਦੱਸ ਮੈਨੂੰ ਵੀ ਉਹ ਕਿੰਨੇ ਪੈਸੇ ਪੂਸੇ ਲੈਂਦੀ ਹੈ, ਕੋਈ ਇਹ ਵੀ ਖਿਆਲ ਰੱਖਿਆ ਕਰ ਕਿ ਉਹਦੇ ਥੱਲੇ ਲੱਗ ਕੇ ਹੀ ਤੁਰਿਆ ਫਿਰਦਾ ਹੈ।
ਉਹ ਮਾਤਾ, ਕੀ ਹੋ ਗਿਆ ਤੈਨੂੰ? ਸਾਰਾ ਹੀ ਖਿਆਲ ਹੈ ਮੈਨੂੰ ਉਹਦੀ ਤਨਖਾਹ ਦਾ, ਪਤਾ ਹੀ ਹੈ ਮੈਨੂੰ ਕੀ ਕੰਮ ਕਰਦੀ ਹੈ ਉਹ, ਕਿੰਨੇ ਪੈਸੇ ਲੈਂਦੀ ਹੈ। ਕਿਉਂ, ਕੀ ਗੱਲ ਹੋ ਗਈ?
ਅੱਛਾ, ਐ ਤੈਨੂੰ ਪਤਾ ਵੀ ਕਿੰਨੇ ਪੈਸੇ ਲੈਂਦੀ ਹੈ, ਕਿੱਥੇ ਲਾਉਂਦੀ ਹੈ, ਇਹ ਵੀ ਪਤਾ?
ਉਹ ਸਾਰਾ ਹੀ ਪਤਾ ਮਾਤਾ। ਕਿਆ ਕੀ ਹੋ ਗਿਆ ਤੈਨੂੰ? ਇਹੋ ਜਿਹੀਆਂ ਗੱਲਾਂ ਕਾਹਤੋਂ ਕਰੀ ਜਾਂਦੀਆਂ ਤੂੰ?
ਗੱਲਾਂ ਕਰਾਂ ਨਾ, ਉਹ ਤਾਂ ਤੜਕੇ ਵਗ ਜਾਂਦੀ, ਅਸੀਂ ਸਾਰਾ ਦਿਨ ਕੰਮ ਕਰੀ ਜਾਂਦੇ ਹਾਂ।
ਹਾਂ,
ਫਿਰ ਜੇ ਉਹ ਨੌਕਰੀ ਕਰਦੀ ਸਾਨੂੰ ਉਹਦੀ ਤਨਖਾਹ ਬਾਰੇ ਵੀ ਪਤਾ ਲੱਗੇ।
ਉਹ ਮੈਨੂੰ ਸਾਰਾ ਹੀ ਪਤਾ, ਕੋਈ ਗੱਲ ਨਹੀਂ, ਮੈਂ ਦੱਸ ਦੂੰਗਾ।
ਜਿਹੜਾ ਤੂੰ ਪਤਾ ਕਰਨਾ ਚਾਹੁੰਦੀ ਹੈ ਨਾ, ਮੈਨੂੰ ਪੁੱਛ ਲਈ, ਮੈਂ ਮੇਰੇ ਕੋਲ ਸਾਰਾ ਹਿਸਾਬ ਕਿਤਾਬ ਲਿਖਿਆ ਪਿਆ, ਮੈਂ ਦੱਸ ਦਿਆ ਕਰੂੰਗਾ ਤੈਨੂੰ।
ਹਾਂ, ਮੈਨੂੰ ਦੱਸਿਆ ਕਰਨਾ ਵੀ ਇੰਨੀ ਤਨਖਾਹ ਹੈ ਉਹਦੀ।
ਹਾਂ ਹਾਂ, ਪਤਾ ਹੀ ਹੈ।
ਮੈਂ ਤਾਂ ਅੱਜ ਤੱਕ ਪੁੱਛੇ ਨਹੀਂ, ਕੁੜੀ ਸਿਰ ਨੂੰ ਆਈ ਪਈ ਐ।
ਉਹ ਮਾਂ, ਬਥੇਰੀ ਤਨਖਾਹ ਹੈਗੀ ਉਹਦੀ, ਤੂੰ ਐਵੇਂ ਨਾ ਫਿਕਰ ਨਾ ਕਰ, ਬੋਝ ਨਾ ਪਾ ਦੇ ਦਿਮਾਗ ਤੇ ਇਸ ਗੱਲ ਦਾ।
ਚੱਲ ਕੋਈ ਨਹੀਂ, ਮੈਂ ਤਾਂ ਚੱਲ ਹੋਰ ਕੀ ਪੁੱਛਦੀ ਐ, ਪਰ ਉਹਨੂੰ ਕਹਿ ਦੇ ਤੇਰੇ ਘਰ ਵਾਲੀ ਨੂੰ, ਜਿੰਨੀ ਤਨਖਾਹ ਮਿਲਦੀ ਹੈ ਭਾਵੇਂ ਕਿੰਨੀ ਮਿਲਦੀ ਹੈ, ਮੇਰੀ ਤਲੀ ਤੇ ਧਰਿਆ ਕਰੇ ਲਿਆ ਕੇ ਉਹ।
ਕਿਉਂ?
ਮੰਮੀ, ਤੁਸੀਂ ਕਿਵੇਂ ਇੱਥੇ ਖੜੇ ਹੋ? ਕੋਈ ਕੰਮ ਸੀ? ਮੈਨੂੰ ਕਹਿ ਦਿੰਦੇ।
ਕਹਿਣਾ ਕਰਨਾ ਤਾਂ ਕੀ ਸੀ ਮੈਂ, ਪਰ ਮੈਂ ਇਹ ਪੁੱਛਦੀ ਆ ਵੀ ਜਿੰਨੀ ਤੇਰੀ ਤਨਖਾਹ ਆਉਂਦੀ ਹੈ ਭਾਈ, ਐਦੂ ਪਹਿਲਾਂ ਮੈਂ ਨਹੀਂ ਹਿਸਾਬ ਲੈਤਾ, ਹੁਣ ਜਿਹੜੀ ਪੈਸੇ ਹੋਣਗੇ ਮੇਰੇ ਹੱਥ ਤੇ ਧਰ ਦਿਆ ਕਰੀ ਲਿਆ ਕੇ, ਮੈਂ ਵੀ ਆਪਦੀ ਕੁੜੀ ਵਿਆਹੁਣੀ ਹੈ, ਮਟਿਆਰ ਹੋਈ ਪਈ ਹੈ।
ਪਰ ਮੰਮੀ।
ਪਰ ਪੁਰ ਕੁਛ ਨਹੀਂਗਾ।
ਉਹ ਮਾਤਾ, ਕਿਉਂ ਤੂੰ ਐ ਕਰੀ ਜਾਨੀ ਐ? ਕੋਈ ਗੱਲ ਨਹੀਂ, ਸਾਰਾ ਹਿਸਾਬ ਕਿਤਾਬ ਹੀ ਐ, ਮੈਂ ਤੈਨੂੰ ਕਹੀ ਤਾਂ ਹੈ ਨਾ, ਮੈਨੂੰ ਪਤਾ ਹੀ ਹੈ ਸਾਰੀ ਤਨਖਾਹ ਦਾ ਵੀ ਕਿੱਥੇ ਲਾਉਂਦੀ ਐ ਇਹ, ਕਿੱਥੇ ਕੀ ਕਰਦੀ ਐ ਇਹ ਹੈ।
ਐਦੂ ਪਹਿਲਾਂ ਮੇਰੇ ਕੰਨੇ ਉਹ ਕਿੱਥੇ ਲਾਉਂਦੀ ਸੀ, ਹੁਣ ਮੈਨੂੰ ਤਨਖਾਹ ਦਾ ਹਿਸਾਬ ਚਾਹੀਦਾ, ਸਾਰੇ ਪੈਸੇ ਮੈਨੂੰ ਫੜਾਉਣੇ ਆ ਤੂੰ ਲਿਆ ਕੇ ਵੀ ਆਹ ਚੱਕ ਮੰਮੀ ਮੇਰੀ ਤਨਖਾਹ ਆ ਗਈ। ਤੇ ਅਸੀਂ ਕਬੀਲਦਾਰੀ ਤੋਰਦੇ ਆ ਪਹਿਲਾਂ ਤੋਂ, ਤੇ ਹੁਣ ਤੂੰ ਪ੍ਰਧਾਨ ਬਣ ਗਈ ਇੱਥੇ ਆ ਕੇ, ਹੁਣ ਤੂੰ ਆਪਦੀ ਤਨਖਾਹ ਦੀ ਆਪ ਜ਼ਿੰਮੇਵਾਰ ਆ। ਕਿਉਂ ਅਸੀਂ ਕਬੀਲਦਾਰੀ 'ਚ ਪਹਿਲਾਂ ਪੈਸੇ ਨਹੀਂ ਲਾਏ, ਇਹਦੇ ਤੇ ਖਰਚਾ ਨਹੀਂ ਕਰਿਆ?
ਉਹ ਮਾਤਾ, ਜੋੜੀ ਜਾਂਦੀ ਐ ਫਿਰ, ਇਹ ਕਿਹੜਾ ਕਿਤੇ ਲਾਉਂਦੀ ਐ ਪੈਸੇ? ਮੈਂ ਤੈਨੂੰ ਕਹੀ ਤਾਂ ਹੈ ਨਾ ਵੀ ਮੈਨੂੰ ਸਾਰਾ ਕੁਝ ਹੀ ਪਤਾ, ਤੂੰ ਮੈਨੂੰ ਕਿਉਂ ਨਹੀਂ ਸਮਝ ਰਹੀ?
ਫਿਰ ਮੈਨੂੰ ਵੀ ਪਤਾ ਲੱਗੇ ਵੀ ਇੰਨੇ ਜੋੜਦੀ ਐ, ਇੰਨੀ ਇਹਦੀ ਤਨਖਾਹ ਹੈ, ਇੰਨਾ ਇਹ ਪਿੱਛੋਂ ਖਰਚਾ ਕਰਦੀ ਐ, ਇੰਨੇ ਜੋੜ ਲਏ ਨੇ।
ਚੱਲ ਕੋਈ ਗੱਲ ਨਹੀਂ ਮਾਂ, ਮੈਂ ਤੈਨੂੰ ਐਂ ਦੱਸਣਾ ਸੀਗਾ, ਤੂੰ ਤਿਆਰ ਹੋ ਗਈ ਹੈ ਵੀ ਅਸੀਂ ਜਾਂਦੇ ਆ, ਇਹਦੀ ਮਾਂ ਦਾ ਪਤਾ ਲੈ ਕੇ ਆਉਣਾ ਚੰਗਾ।
ਹਾਂ, ਬਸ ਮੈਂ ਤਿਆਰ ਹੀ ਸੀ।
ਬਾਗ ਜੋ, ਪਰ ਇਹ ਵੀ ਤੁਸੀਂ ਜਮਾਂ ਆਏ ਹੋ ਗਿਆ ਨਾ ਤੁਹਾਨੂੰ ਵੀ ਚੱਲ ਕੋਈ ਨਹੀਂ ਫਿਰਦੀ ਐ ਫਿਰਦੀ ਰਹਿਣ ਦੇ, ਮੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ ਤੁਸੀਂ?
ਮੰਮੀ, ਤੁਸੀਂ ਨਾ ਬਾਹਰ ਗਏ ਹੋਏ ਸੀਗੇ, ਇੰਨੇ ਚ ਮੰਮੀ ਦਾ ਫੋਨ ਆ ਗਿਆ, ਮੈਂ ਕਿਹਾ ਚੱਲ ਕੱਲ ਦੀ ਛੁੱਟੀ ਹੈਗੀ ਆ, ਮੈਂ ਮੰਮੀ ਨੂੰ ਹਾਂ ਕਰਤੀ।
ਮੈਂ ਤਾਂ ਕਦੋਂ ਦੀ ਘਰੇ ਆਈ ਐ, ਪਰ ਤੈਨੂੰ ਆਏ ਹੋ ਗਿਆ ਵੀ ਮੈਂ ਹੀ ਐ ਜੋ ਕੁਛ ਹੈਗੀ ਐ, ਜਾਂ ਵਗ ਜੋ, ਮੈਂ ਕੀ ਲੈਣਾ ਸੋਥੋਂ ਫਿਰ।
ਤੂੰ ਐਵੇਂ ਫਿਕਰ ਨਾ ਕਰਿਆ ਕਰ ਯਾਰ, ਹੈ ਕੁਛ ਨਹੀਂ ਹੁੰਦਾ, ਮਾਂ ਦਾ ਸੁਭਾਅ ਹੀ ਇਹੋ ਜਿਹਾ, ਤੂੰ ਟੈਨਸ਼ਨ ਨਾ ਲੈ, ਤੂੰ ਐਂ ਕਰ ਆਪਦਾ ਸਮਾਨ ਪੈਕ ਕਰ, ਆਪਾਂ ਚੱਲਦੇ ਆਂ, ਤੇਰੀ ਮਾਂ ਦਾ ਪਤਾ ਲੈ ਕੇ ਆਉਣੇ ਆ। ਹੈਂ,
ਠੀਕ ਹੈ।
ਮੈਂ ਕਰਦਾ ਮੰਮੀ ਨਾਲ ਗੱਲ।
ਚਲੋ ਜੀ, ਮੈਂ ਕਰਦੀ ਹਾਂ ਸਮਾਨ ਪੈਕ।
ਹਾਂ, ਤੂੰ ਕਰ ਲੈ ਸਮਾਨ ਪੈਕ, ਹੈਂ, ਮੈਂ ਵੀ ਪਾ ਲਾਂ ਬੂਟ ਬਾਟ।
ਹੂੰ, ਕਿਵੇਂ ਗੁਲਾਮ ਬਣਿਆ ਫਿਰਦਾ ਇਹਦਾ ਮੂਹਰੇ ਲੱਗ ਕੇ ਉਹਦੇ।
ਉਹ ਮਾਤਾ, ਤੈਨੂੰ ਕੀ ਹੋਇਆਗਾ? ਪਹਿਲਾਂ ਮੈਨੂੰ ਐਂ ਦੱਸ, ਕਿਉਂ ਘਾਬਰੀ ਜਾਂਦੀ ਆ ਉਹਦੇ ਤੇ? ਕੀ ਹੋਇਆ ਕੀ ਹੈ ਤੈਨੂੰ? ਤੜਕੇ ਦਾ ਮੈਂ ਦੇਖੀ ਜਾਣਾ।
ਘਾਬ ਘਾਬਰਾਂ ਨਾ ਮੈਂ, ਹਰੇਕ ਗੱਲ ਤੂੰ ਆਪਦੀ ਮਨਮਾਨੀ ਕਰਦਾ ਜਾਂ ਜਿਵੇਂ ਉਹ ਕਹਿੰਦੀ ਉਵੇਂ ਕਰਦਾ ਹੈਗਾ। ਜੇ ਆਹੀ ਕੁਛ ਚੱਲੀ ਗਿਆ ਨਾ ਤੁਹਾਡਾ, ਮੈਂ ਤੁਹਾਡਾ ਬਿਸਤਰਾ ਜਿਹਾ ਕਰਕੇ ਗੋਲ ਬਾੜੇ 'ਚ ਸਿੱਟੂ ਤੇ ਆਪਦਾ ਅੱਡ ਹੋ ਕੇ ਆਪਦੀਆਂ ਪਕਾਇਓ ਤੇ ਖਾਇਓ।
ਕਮਾਲ ਹੋ ਗਈ ਮਾਤਾ ਤੇਰੇ ਨਾਲ ਤਾਂ, ਮੈਨੂੰ ਤਾਂ ਸਮਝ ਨਹੀਂ ਲੱਗਦੀ ਤੈਨੂੰ ਹੋਇਆ ਕੀ ਹੈਗਾ, ਹੈ।
ਬਸ ਇੱਥੇ ਵੀ ਨਹੀਂ ਬਹਿਣ ਦਿੰਦੀ, ਬਾੜੇ 'ਚ ਹੀ ਛੱਡੂ ਤੁਹਾਨੂੰ, ਉੱਥੇ ਰਹਿਓ।
ਉਹ ਹੁਣ ਮੈਂ ਉਹਦੀ ਨਾ ਸੁਣਾ ਫਿਰ, ਹੁਣ ਘਰ ਵਾਲੀ ਹੈ ਮੇਰੀ, ਹੋਰ ਮੈਂ ਦੱਸ ਕਿਹਦੀ ਸੁਣੂੰਗਾ?
ਐਨੀ ਵੀ ਨਹੀਂ ਸੁਣਨੀ ਹੁੰਦੀ ਜਿੰਨੀ ਤੂੰ ਸੁਣਦਾ ਹੈਗਾ।
ਚੰਗਾ।
ਬਣਿਆ ਰਹਿੰਦਾ ਹੈਗਾ ਉਹਦਾ।
ਵੇਖ ਲੈ ਕਿਵੇਂ ਜਾਂਦੇ ਆ। ਕੋਈ ਨਾ, ਮੰਮੀ ਨੂੰ ਦੱਸਦੀ ਆ, ਲਾਉਣੀ ਆ ਮੰਮੀ ਨੂੰ ਸ਼ਿਕਾਇਤ ਇਹਦੀ ਤਾਂ ਮੈਂ। ਬੜੀ ਚੰਬਲੀ ਫਿਰਦੀ ਆ ਨਾ। ਲੈ ਦੇਖ ਲੈ ਮੰਮੀ, ਜੋੜੀ ਫੇਰ ਚੱਲ ਪਈ ਹੁਣ ਨੂੰ। ਜਿੱਦਣ ਛੁੱਟੀ ਹੁੰਦੀ ਆ ਨਾ, ਉਦੋਂ ਹੀ ਵਗ ਜਾਂਦੀ ਚੱਕ ਕੇ ਝੋਲਾ ਦੇ ਪੇਕੇ।
ਪੁੱਤੇ
ਉਹ ਬਸ ਕਰ, ਬਸ ਕਰ ਕੁੜੀਏ, ਤੂੰ ਵੀ ਆਪਦੀ ਮਾਂ ਨੂੰ ਹੋਰ ਉਂਗਲਾਂ ਲਾਉਣ ਲੱਗ ਜਾਂਦੀ ਆ ਕੇ।
ਲੈ ਬਾਪੂ ਜੀ, ਮੈਂ ਕਿਉਂ ਗੱਲ ਲਾਤੀ? ਜਿਹੜੀ ਗੱਲ ਹੈ ਮੈਂ ਤਾਂ ਉਹੀ ਕੀਤੀ ਆ।
ਬਹੂ ਮੁੰਡੇ ਦੀਆਂ ਚੁਗਲੀਆਂ ਤਾਂ ਕਰੀ ਜਾਂਦੀ ਆ ਤੂੰ।
ਬਾਪੂ ਜੀ, ਚੁਗਲੀ ਨਹੀਂ ਹੈਗੀ। ਜਿੱਦਣ ਭਾਬੀ ਨੂੰ ਛੁੱਟੀ ਹੁੰਦੀ ਹੈ ਨਾ, ਜਾਣ ਕੇ ਪੇਕੇ ਟੱਪ ਜਾਂਦੀ ਹੈ ਵੀ ਕੰਮ ਨਾ ਕਰਨਾ ਪੈ ਜੇ।
ਇਹ ਕਾਹਦੀ ਚੁਗਲੀ ਹੋ ਗਈ? ਐਨੀ ਉਹਦੀ ਸਪੋਰਟ ਕਰ ਦਾਂਗਾ, ਪੁੱਛਣਾ ਜ਼ਰੂਰੀ ਨਹੀਂ ਸਮਝਿਆ ਉਹਨਾਂ ਨੇ? ਜੇ ਮੈਂ ਘਰੇ ਨਹੀਂ ਸੀ, ਮੈਨੂੰ ਤਾਂ ਪੁੱਛਿਆ ਨਹੀਂ ਉਹਨਾਂ ਨੇ।
ਉਹ ਪੁੱਛ ਲੈਂਦੀ, ਫੇਰ ਕੀ ਲੋੜਾ ਆ ਜਾਂਦਾ? ਉਹਦੀ ਮਾਂ ਬਿਮਾਰ ਆ ਤਾਂ ਜਾਂਦੇ ਨੇ ਉਹ।
ਮਾਂ ਬਿਮਾਰ ਆ, ਮਾਂ ਤਾਂ ਰੋਜ਼ ਹੀ ਬਿਮਾਰ ਹੁੰਦੀ ਹੈ। ਕੋਈ ਨਹੀਂ ਪੁੱਤ, ਤੂੰ ਨਾ ਫਿਕਰ ਕਰ, ਮੈਂ ਕਰਤੀ ਤਲਾਹ। ਜੇ ਇਹਨਾਂ ਦਾ ਆਹੀ ਕੁਛ ਚੱਲੀ ਗਿਆ ਨਾ, ਤੇ ਹੈਗੇ ਬਾਹਰਲੇ ਬਾੜੇ ਦੋ ਕਮਰੇ, ਆਪੇ ਉੱਥੇ ਬਹਿ ਜੂਗਾ ਚੱਕ ਕੇ ਆਪਦੀਆਂ ਜੁੱਲੀਆਂ।
ਆਹੋ, ਬੈਠੇ ਰਹਿਣਗੇ ਦੋਨੇ ਜੀ ਉੱਥੇ।
ਹਾਂ,
ਕਿਉਂ ਪਾਤਾ ਨਾ ਮੱਚਦੀ ਤੇ ਫੂਸ, ਹੋਰ ਪਾਤਾ ਤੇਲ।
ਨਾਲ ਹੀ ਇਹਨੂੰ ਰਲਾ ਦਿਆਂਗੇ।
ਦੇਖੀ ਮੰਮੀ, ਲੈ ਬਾਪੂ ਮੈਨੂੰ ਬੋਲਣ, ਬਾਪੂ ਮੈਂ ਕੀ ਪਾਤਾ ਫੂਸ?
ਉਹ ਭਾਈ ਬਹੂ ਚੰਗਾ ਭਲਾ ਸਾਰਾ ਘਰ ਦਾ ਕੰਮ ਕਰਦੀ ਐ, ਨਾਲੇ ਉੱਥੋਂ ਦਾ ਕੰਮ ਕਰਦੀ ਐ, ਫੇਰ ਵੀ ਤੁਸੀਂ ਔਗਾਂ ਲਾਉਂਦੀਆਂ ਰਹਿੰਦੀਆਂ ਦੋਨੇ ਮਾਵਾਂ ਧੀਆਂ।
ਉਹ ਤਾਂ ਫਿਰ ਬਾਪੂ ਜੀ ਕਰਨਾ ਪਊਗਾ ਉਹਨੂੰ ਕੰਮ।
ਹਾਂ, ਅਸੀਂ ਉਹਨੂੰ ਅੱਗਾ ਲਾਉਣੀਆਂ।
ਹਾਂ,
ਮੇਰੀ ਧੀ ਨੂੰ ਤਾਂ ਅੱਗੇ ਪਿੱਛੇ ਤੂੰ ਉਹ ਕਰਦਾ ਐ ਕਰਦੀ ਐ ਕਰਦੀ ਐ। ਇਹਦਾ ਨਾ ਜਵਾਕੜੀ ਦਾ ਖਿਆਲ ਰੱਖੀ, ਉਹਦਾ ਖਿਆਲ ਰੱਖੀ, ਉਹ ਜਿਹੜੀ ਤੈਨੂੰ ਤਨਖਾਹਾਂ ਲਿਆ ਕੇ ਫੜਾਊਗੀ ਨਾ।
ਆਹੋ, ਕੋਈ ਨਹੀਂ ਕੋਈ ਨਹੀਂ, ਹੁਣ ਤੇਰਾ ਤਾਂ ਆਹੀ ਕੰਮ ਰਹਿੰਦਾ ਸੀ ਵੀ ਮੁੰਡੇ ਨੂੰ ਮੈਂ ਹੁਣ ਅੱਡ ਕਰ ਦਿਆਂ, ਦੇਖੀ ਜਾਈ ਤੂੰ।
ਮੈਂ ਤਾਂ ਕਰੂੰਗੀ, ਮੈਥੋਂ ਤਾਂ ਨਹੀਂ ਉਹਦੇ ਲੱਕ ਮਾਂਜੀ ਜਾਂਦੇ ਜੂਠੇ ਭਾਂਡੇ। ਮਾਵਾਂ ਧੀਆਂ ਨੇ ਸਾਡਾ ਤਾਂ ਧੰਦਾ ਨਹੀਂ ਮੁੱਕਦਾ, ਤੇ ਉਹ ਮਾਂ ਇਹਨਾਂ ਨੌਕਰੀਆਂ ਤੇ ਜਾਂਦੀ ਏ ਕੱਢ ਕੱਢ ਟੌਰਾਂ।
ਨਾ ਜਿੰਨੇ ਚਿਰ ਚ ਆਹ ਕਜੀਆ ਕਲੇਸ਼ ਕਰਦੇ, ਉਨੇ ਚਿਰ ਤਾਂ ਕੰਮ ਕਰ ਲਿਆ ਕਰੋ ਤੁਸੀਂ ਦੋਨੇ।
ਅਸੀਂ ਤਾਂ ਕਰਦੀਆਂ ਨਹੀਂ।
ਨਾਲੇ ਬਾਪੂ ਜੀ ਮੇਰੀ ਗੱਲ ਸੁਣੋ, ਭਾਬੀ ਕੋਈ ਕੰਮ ਨਹੀਂ ਕਰਕੇ ਜਾਂਦੀ, ਸਾਰਾ ਅਸੀਂ ਕਰਦੇ ਆ।
ਕਰਦੀਆਂ ਨੀ
ਉਹ ਤਾਂ ਕੋਈ ਬਹਾਨਾ ਉਹਦਾ ਵੀ ਕੰਮ ਕਰਦੀ ਆ, ਕੰਮ ਕਰਦੀ ਆ।
ਤਾਂ ਮੈਨੂੰ ਕਿਹੜਾ ਪਤਾ ਨਹੀਂ ਲੱਗਦਾ ਭਾਈ, ਆਉਣ ਸਾਰ ਰਸੋਈ ਦੇ ਕੰਮ ਨੂੰ ਸਾਂਭਦੀ ਆ ਉਹ, ਜਾਂਦੀ ਜਾਂਦੀ ਫੇਰ ਰਸੋਈ ਦਾ ਕੰਮ ਸਾਂਭ ਕੇ ਜਾਂਦੀ ਐ। ਆ ਮਾੜੇ ਮੋਟੇ ਭਾਂਡੇ ਰਹਿ ਜਾਂਦੇ ਆ, ਉਹਨਾਂ ਪਿੱਛੇ ਤੁਸੀਂ ਲੜਦੀਆਂ ਰਹਿੰਦੀਆਂ ਹੋ।
ਹਾਂ, ਉਹੀ ਸਾਂਭਦੀ ਐ, ਸਾਨੂੰ ਤਾਂ ਕੰਮ ਹੀ ਨਹੀਂ ਕਰਨੇ ਆਉਂਦੇ। ਇਹਨੇ ਬਗਾਨੇ ਘਰ ਜਾਣਾ ਹੈ, ਪਹਿਲਾਂ ਇਹ ਇੱਥੇ ਕੰਮ ਕਰੂ, ਫੇਰ ਇਹ ਬਗਾਨੇ ਘਰ ਜਾ ਕੇ ਕਰੂਗੀ। ਕੀ ਗੱਲ, ਇਹਨੇ ਤੁਹਾਡਾ ਦੇਣਾ ਕੁਛ? ਵੱਡਾ ਮਿਆਤੀ ਆ ਜਾ, ਚੱਲ ਗਏ।
ਨਾ ਕੀ ਗੱਲ ਮਾਂ, ਤੂੰ ਇੰਨੀ ਬਿਮਾਰ ਹੋਈ ਪਈ ਆ ਤੇ ਮੈਨੂੰ ਦੱਸਿਆ ਹੀ ਨਹੀਂ, ਮੈਨੂੰ ਫੋਨ ਤਾਂ ਲਾ ਦਿੰਦੀ ਇੱਕ ਵਾਰੀ।
ਓਹੋ ਕਮਲੀਏ, ਕੋਈ ਨਾ, ਇੰਨੀ ਬਿਮਾਰ ਮੈਂ ਕਿੱਥੇ ਐ?
ਉਹ ਮਨਿੰਦਰ, ਮੈਂ ਕਿਹਾ ਸੀ ਇਹਨੂੰ, ਮੈਂ ਕਿਹਾ ਚਾਰ ਦਿਨ ਭੈਣ ਨੂੰ ਸੱਦ ਲੈਨੇ ਆ, ਇਹਨੇ ਥੜੇ ਥੂ ਨਹੀਂ ਲੱਗਣ ਦਿੱਤੀ।
ਹਾਂ,
ਕਹਿੰਦੀ ਨਹੀਂ ਨਹੀਂ, ਕੰਮ ਆ, ਡਿਊਟੀ ਆ, ਕੰਮ ਆ ਹੀ ਕਰੀ ਜਾਂਦੀ ਆ ਲੈ।
ਲੈ ਫਿਰ ਕੀ ਹੁੰਦਾ ਮਾਂ, ਤੇਰੇ ਤੋਂ ਉੱਤੇ ਤਾਂ ਨਹੀਂ ਹੈਗਾ ਕੰਮ ਮੈਨੂੰ।
ਉਹ ਮਾਤਾ ਜੀ, ਕੋਈ ਵੀ ਦੁੱਖ ਤਕਲੀਫ ਹੁੰਦੀ ਹੈ ਨਾ ਤਾਂ ਫੋਨ ਕਰ ਦਿਆ ਕਰੋ। ਹੈਂ, ਸਾਡਾ ਹੁਣ ਤੁਹਾਡੇ ਤੋਂ ਬਿਨਾਂ ਕੌਣ ਹੈ? ਤੁਸੀਂ ਐਂ ਦੇਖੋ,
ਉਹ ਤਾਂ ਠੀਕ ਹੈ ਗੱਲ ਪੁੱਤ, ਪਰ ਇਹਨੂੰ ਛੁੱਟੀਆਂ ਵੀ ਨਹੀਂ ਨਾ ਮਿਲਦੀਆਂ। ਹਾਂ
ਮਾਂ, ਛੁੱਟੀਆਂ ਤਾਂ ਮੇਰੀ ਜ਼ਿੰਮੇਵਾਰੀ ਹੈ, ਮੈਂ ਆਪੇ ਲੈਂਦੀ ਹੈ, ਮੈਂ ਤੇਰੀ ਖਾਤਰ ਇੰਨਾ ਵੀ ਨਹੀਂ ਕਰ ਸਕਦੀ? ਨਾਲੇ ਵੀਰੇ ਮੈਨੂੰ ਐਂ ਦੱਸ, ਕਿਸੇ ਚੱਜ ਦੇ ਡਾਕਟਰ ਨੂੰ ਦਿਖਾਇਆ?
ਹਾਂ, ਡਾਕਟਰ ਨੂੰ ਦਿਖਾਇਆ ਹੈਗਾ, ਉਹ ਤੋਂ ਹੀ ਚੱਲੀ ਜਾਂਦੀ ਆ ਦਵਾਈ।
ਬਠਿੰਡੇ ਦਿਖਾ ਦਿੰਦੇ, ਮੈਕਸ ਹਸਪਤਾਲ ਦੇ ਵਿੱਚ ਵਧੀਆ ਡਾਕਟਰ ਹੈ ਉੱਥੇ ਕਹਿੰਦੇ।
ਪੁੱਤ,
ਉਹ ਕਹਿਣਾ ਤਾਂ ਹੈਗਾ ਬੇਬੇ ਨੂੰ, ਮੈਂ ਕਿਹਾ ਚੱਲ ਤੇਰੇ ਟੈਸਟ ਟੂਸਟ ਕਰਾਉਣਾ, ਪਿੰਡ ਵਾਲੇ ਡਾਕਟਰ ਤੋਂ ਦਵਾਈ ਲੈ ਕੇ ਕਹਿੰਦੀ ਆ, ਬਸ ਠੀਕ ਆ, ਉੱਠਦੀ ਹੈ ਨਹੀਂ ਮੰਜੇ ਚੋਂ।
ਕਿਉਂ ਘਬਰਾਈ ਜਾਨੀ ਐ ਪੁੱਤ?
ਉਹ ਮਾਤਾ, ਐਵੇਂ ਵਾਧਾ ਬਾਜੂਗਾ, ਪਤਾ ਕੀ ਗੱਲ ਹੈ, ਤੁਸੀਂ ਐਂ ਕਰੋ, ਕੁਲਦੀਪ ਨਾਲ ਜਾਓ, ਜਿੱਥੇ ਵੀ ਤੁਹਾਨੂੰ ਕਹਿੰਦਾ ਗਾ ਡਾਕਟਰ ਦੇ ਜਾ ਕੇ ਦਵਾਈ ਲੈ ਕੇ ਆਓ। ਜੇ ਕੋਈ ਪੈਸੇ ਧੇਲੇ ਦੀ ਲੋੜ ਆ, ਕੁਲਦੀਪ ਮੈਥੋਂ ਫੜ ਲਈ ਤੂੰ ਪੈਸੇ।
ਨਹੀਂ ਪੁੱਤ, ਤੁਸੀਂ ਐਵੇਂ ਕਿਉਂ ਫਿਕਰ ਕਰੀ ਜਾਂਦੇ ਹੋ? ਇੰਨੀ ਬਿਮਾਰ ਨਹੀਂ ਮੈਂ।
ਅੱਛਾ ਨਾ, ਸੱਤ ਦਿਨ ਹੋ ਗਏ ਮੰਜੇ ਤੇ ਪਈ ਨੂੰ, ਹਜੇ ਕਹਿੰਦੀ ਮੈਂ ਇੰਨੀ ਬਿਮਾਰ ਨਹੀਂ ਹੈਗੀ। ਵੀਰੇ ਮੇਰੀ ਗੱਲ ਸੁਣ, ਬੇਬੇ ਤਾਂ ਐਂ ਕਰੀ ਜਾਊਗੀ, ਮੈਂ ਤੈਨੂੰ ਪੈਸੇ ਕਢਾ ਕੇ ਦਿੰਨੀ ਆ ਤੇ ਤੂੰ ਦਵਾਈ ਦਵਾ ਕੇ ਲਿਆ ਬੇਬੇ ਨੂੰ।
ਉਹ ਭੈਣੇ, ਪੈਸੇ ਤਾਂ ਮੈਂ ਪੁੱਛੇ ਹੋਇਆ ਕਿਸ ਤੋਂ, ਮਿੱਤਰ ਤੋਂ, ਉਹ ਤੋਂ ਲੈ ਲਾਂਗੇ, ਕੋਈ ਨਹੀਂ, ਪੈਸਿਆਂ ਦੀ ਕੀ ਗੱਲ ਆ।
ਲੈ ਉਹ ਕੁਲਦੀਪ, ਤੂੰ ਐਡਾ ਵੱਡਾ ਹੋ ਗਿਆ ਹੈ, ਸਾਡੇ ਹੁੰਦੇ ਹੋਏ ਪੈਸੇ ਤੂੰ ਕਿਸੇ ਹੋਰ ਤੋਂ ਪੁੱਛੇਗਾ? ਉਹ ਅਸੀਂ ਬੈਠੇ ਆ, ਐਵੇਂ ਨਾ ਕਿਸੇ ਤੋਂ ਪੈਸੇ ਫੜ ਕੇ ਸਿਰ ਚੜਾ ਲਈ।
ਉਹ ਨਹੀਂ ਨਹੀਂ, ਫਿਰ ਆਏ ਹੁਣ ਮੈਂ ਕਸ਼ਟ ਨਹੀਂ ਦੇਣਾ ਚਾਹੁੰਦਾ ਤੁਹਾਨੂੰ।
ਕਮਾਲ ਕਰਦਾ ਤੂੰ, ਅਸੀਂ ਕਾਹਦੇ ਵਾਸਤੇ ਕਮਾਉਣੇ ਆ ਪੈਸੇ? ਨਾਲੇ ਅਸੀਂ ਕਿੱਥੇ ਨਾਲ ਲੈ ਕੇ ਜਾਣੇ ਆ ਪੈਸੇ?
ਉਹ ਫੇਰ ਵੀ ਬਾਈ ਬਾਅਦ ਚ ਗੱਲਾਂ ਹੋਰ ਹੋ ਜਾਂਦੀਆਂ, ਪਹਿਲਾਂ
ਹਾਂ।
ਕੁਛ ਨਹੀਂ ਹੋਰ ਹੁੰਦੀਆਂ।
ਹੋਰ।
ਮੇਰੀ ਗੱਲ ਸੁਣ ਲਾ, ਮਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ ਹੈ, ਐਸ ਜੋਗ ਕੀਤਾ ਕਿ ਮੈਂ ਨੌਕਰੀ ਲੱਗ ਗਈ ਆ, ਤੇ ਮੈਂ ਤੁਹਾਨੂੰ ਤੁਹਾਡਾ ਇੰਨਾ ਵੀ ਸਹਾਰਾ ਨਹੀਂ ਬਣ ਸਕਦੀ ਕਿ ਮੈਂ ਤੁਹਾਨੂੰ ਦੋ ਪੈਸੇ ਦੇ ਦਾਂ?
ਝਿਜਕਿਆ ਨਾ ਕਰ ਕੁਲਦੀਪ, ਜੇ ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਆ ਨਾ, ਨਾਲੇ ਮਾਤਾ ਤੋਂ ਵੱਡੀ ਦੱਸ ਹੁਣ ਆਪਾਂ ਨੂੰ ਕੋਈ ਹੋਰ ਚੀਜ਼ ਚਾਹੀਦੀ ਆ? ਹੈ
ਉਹ ਬਾਈ ਗੱਲ ਗੱਲ ਪਤਾ ਕੀ ਹੈਗੀ, ਹੁਣ ਮੈਂ ਆਇਆ ਵੀ ਨਿੱਕੀ ਨਿੱਕੀ ਗੱਲ ਤੇ ਤੁਹਾਨੂੰ ਫੋਨ ਲਾਈ ਜਾਵਾਂ, ਦੱਸੀ ਜਾਵਾਂ, ਮੁੜ ਕੇ ਇਹ ਬਾਹਲਾ ਕਲਪਦੀ ਆ, ਮਨਿੰਦਰ ਬਾਹਲਾ ਸੰਸਾ ਕਰਦੀ ਆ, ਤੈਨੂੰ ਪਤਾ ਤਾਂ ਹੈਗਾ।
ਉਹ ਯਾਰ ਤੂੰ ਐਵੇਂ ਫਿਕਰ ਨਾ ਕਰਿਆ ਕਰ, ਇਹ ਤਾਂ ਨਿਆਣੇ ਵਾਲੀ ਮੱਤ ਰਹਿ ਜੂਗੀ ਇਹਦੀ। ਤੂੰ ਐਂ ਕਰ, ਤੂੰ ਰਹਿ ਇੱਥੇ ਚਾਰ ਦਿਨ ਇੱਥੇ ਲਾ, ਮਾਤਾ ਨੂੰ ਦਵਾਈ ਦਵਾ ਕੇ ਲੈ ਕੇ ਆ, ਨਾਲ ਕੁਲਦੀਪ ਨੂੰ ਨਾਲ ਲੈ ਕੇ।
ਨਹੀਂ ਨਹੀਂ ਪੁੱਤ, ਇਹ ਕਿੱਥੇ ਰਹੂਗੀ, ਕੋਈ ਗੱਲ ਨਹੀਂ।
ਉਹ ਕੋਈ ਨਾ ਮਾਂ, ਫਿਰ ਕੀ ਹੁੰਦਾ, ਮੈਂ ਤਾਂ ਰਹੂੰਗੀ ਤੇਰੇ ਕੋਲ।
ਹਾਂ
ਹੈਂ
ਤੂੰ ਐਂ ਕਰ, ਮੈਡਮ ਨੂੰ ਫੋਨ ਲਾ ਦੇ, ਠੀਕ ਆ, ਉਹਨਾਂ ਨੂੰ ਦੱਸ ਦੇ ਸਾਰਾ ਕੁਝ ਜਾ ਕੇ ਵੀ ਐਂ ਕਰਕੇ ਮੇਰੀ ਤਾਂ ਮਾਂ ਬਿਮਾਰ ਆ, ਮੈਂ ਤਾਂ ਪੇਕੇ ਚੱਲੀ ਆਪਦੇ, ਠੀਕ ਹੈ ਨਾ?
ਕੋਈ ਗੱਲ ਨਹੀਂ, ਤੇ ਮੈਂ ਛੁੱਟੀਆਂ ਲੈ ਲੂੰਗੀ ਜੀ ਉਧਰੋਂ, ਤੇ ਮਾਂ ਨੂੰ ਮੈਂ ਆਪੇ ਦਵਾਈ ਦਵਾ ਲਿਆਉਂਗੀ।
ਹਾਂ
ਨਾਲ ਤੁਸੀਂ ਪੈਸਿਆਂ ਦੀ ਫਿਕਰ ਨਾ ਕਰਿਆ ਕਰੋ, ਜੇ ਘਰੇ ਕਿਸੇ ਪੈਸੇ ਧੇਲੇ ਦੀ ਲੋੜ ਹੁੰਦੀ ਹੈ ਨਾ, ਮੈਨੂੰ ਫੋਨ ਕਰਿਆ ਕਰੋ, ਮੈਂ ਤੁਹਾਡੇ ਵਾਸਤੇ ਹੀ ਕਮਾਉਣੀ ਆ ਮਾਂ।
ਲੈ ਦੱਸ, ਸ਼ਾਬਾਸ਼ ਏ ਧੀਏ ਮੇਰੀ, ਹੈਂ ਇਹਨਾਂ ਨੂੰ ਕਹਿੰਦੇ ਆ ਧੀਆਂ, ਆਪਦੇ ਪਿਓ ਦਾ ਨਾਂ ਰੋਸ਼ਨ ਕੀਤਾ ਨਾ ਤੂੰ।
ਹੋਰ ਮਾਂ ਤੁਸੀਂ ਐਵੇਂ ਨਾ ਫਿਕਰ ਕਰਿਆ ਕਰੋ। ਮਨਿੰਦਰ ਤੂੰ ਐਂ ਕਰ, ਹੈਂ ਤੂੰ ਇੱਥੇ ਰਹਿ, ਤੂੰ ਮੰਮੀ ਦੀ ਫਿਕਰ ਨਾ ਕਰੀ ਚੰਗਾ, ਮੰਮੀ ਨੂੰ ਮੈਂ ਆਪੇ ਸਾਰਾ ਕੁਝ ਸਮਝਾ ਦੂੰਗਾ, ਤੂੰ ਇੱਥੇ ਰਹਿ, ਕੋਈ ਗੱਲ ਨਹੀਂ।
ਮੈਨੂੰ ਤਾਂ ਫਿਰ ਵੀ ਡਰ ਆ, ਮੰਮੀ ਬੋਲਣਗੇ।
ਉਹ ਤੂੰ ਐਵੇਂ ਕਿਉਂ ਫਿਕਰ ਕਰਦੀ ਐ, ਮੰਮੀ ਦੀ ਟੈਨਸ਼ਨ ਨਾ ਲੈ, ਮੰਮੀ ਨੂੰ ਮੈਂ ਆਪੇ ਸਮਝਾ ਦੂੰਗਾ। ਹੈਂ ਤੁਸੀਂ ਐਂ ਕਰੋ, ਮੰਮੀ ਨੂੰ ਦਵਾਈ ਦਵਾ ਕੇ ਲੈ ਕੇ ਆਓ, ਘਰੇ ਜਾ ਕੇ ਮੈਂ ਆਪੇ ਗੱਲ ਕਰਦਾ, ਤੈਨੂੰ ਪਤਾ ਤਾਂ ਹੈ ਬਾਪੂ ਨੂੰ ਕਹਿ ਦੂੰਗਾ ਮੈਂ, ਬਾਪੂ ਸਮਝਾ ਲੂਗਾ ਸਾਰਿਆਂ ਨੂੰ, ਹੈਨਾ?
ਠੀਕ ਹੈ, ਠੀਕ ਹੈ ਜੀ, ਹਾਂਜੀ।
ਪੁੱਤ ਤੂੰ ਵੀ ਰਹਿ ਪੈਂਦਾ ਅੱਜ।
ਉਹ ਨਹੀਂ ਫਿਰ ਘਰੇ ਸਰਦਾ ਨਹੀਂਗਾ, ਹਨਾ?
ਉਹ ਬਾਈ ਰਹਿ ਪੈਂਦਾ ਯਾਰ, ਕਦੇ ਕਦੇ ਤਾਂ ਤੁਸੀਂ ਆਉਣੇ ਹੋ, ਇੱਥੋਂ ਹੀ ਲੈ ਜੇ ਪੈਰ ਇੱਥੇ ਲਾਇਆ ਨਹੀਂ, ਭੱਜੂ ਭੱਜੂ ਪਹਿਲਾਂ।
ਉਹ ਨਹੀਂ ਨਹੀਂ, ਮੈਂ ਕਹਿੰਦਾ ਤੁਸੀਂ ਪਹਿਲਾਂ ਦਵਾਈ ਦਵਾ ਕੇ ਲੈ ਕੇ ਆਓ, ਕੋਈ ਗੱਲ ਨਹੀਂ, ਮੈਂ ਫੇਰ ਲਾ ਜੂੰ, ਜਦੋਂ ਮਨਿੰਦਰ ਨੂੰ ਲੈਣ ਆਇਆ ਨਾ ਉਦੋਂ ਲਾ ਜੂੰਗਾ ਦਿਨ।
ਚੱਲ ਠੀਕ ਆ, ਮਰਜ਼ੀ ਆ
ਹਾਂ
ਚੱਲ ਠੀਕ ਹੈ।
ਤੁਹਾਡੀ। ਚੱਲ ਠੀਕ ਆ ਬਾਈ।
ਠੀਕ ਹੈ, ਚੰਗਾ ਚੱਲ ਠੀਕ ਹੈ ਮੰਮ।
ਹਾਂ ਚੰਗਾ ਪੁੱਤ।
ਚੰਗਾ ਚੰਗਾ ਮਨਿੰਦਰ।
ਠੀਕ ਹੈ ਜੀ।
ਹਾਂ ਮੈਨੂੰ ਫੋਨ ਕਰਦੀ, ਫਿਰ ਮੈਂ ਲੈ ਜਾਊਂਗਾ ਆ ਕੇ।
ਠੀਕ ਹੈ। ਨਾ ਤੇਰੇ ਵੀਰੇ ਸਾਹਮਣੇ ਤਾਂ ਨਹੀਂ ਬੋਲੀ ਨਾ?
ਬਾਲੀ ਬਾਲੀ ਗੱਲ। ਹੂੰ।
ਤੈਨੂੰ ਹੁਣ ਬਾਲਾ ਨਹੀਂ ਆਏ ਹੋ ਗਿਆ, ਬਾਲਾ ਹੀ ਸਿਆਣਾ ਬਣਦਾ ਤੂੰ, ਮੈਂ ਲੋਕਾਂ ਤੋਂ ਪੁੱਛਦਾ ਪੈਸੇ। ਹਾਂ
ਓਹੋ, ਹੁਣ ਪੰਜੀ ਛਿੱਕੀ ਪਿੱਛੇ ਤੁਹਾਨੂੰ ਫੋਨ ਕਰਿਆ ਕਰਾਂ ਉੱਥੇ, ਕਮਾਲ ਹੋ ਗਈ।
ਨਾ ਅੱਗੇ ਤਾਂ ਤੂੰ ਅੱਗੇ ਤਾਂ ਭੈਣੇ ਦੇਈ ਪੰਜ ਸੌ, ਦੇਈ ਦੋ ਸੌ ਤਾਂ ਮਿੰਟਾਂ 'ਚ ਮੰਗ ਲੈਂਦਾ ਸੀਗਾ, ਹੈਂ ਹੁਣ ਤੂੰ ਝਿਜਕਣ ਲੱਗ ਗਿਆ।
ਉਦੋਂ ਉਦੋਂ ਗੱਲ ਹੋਰ ਸੀ, ਹੁਣ ਉਹ ਤੇਰੀ ਸੱਸ ਹੈ ਨਹੀਂ ਕਿਸੇ ਕੰਮ ਦੀ, ਤੈਨੂੰ ਮਿਹਣੇ ਮਾਰੂ ਵੀ ਪੇਕਿਆਂ ਨੂੰ ਘਰ ਖਵਾਈ ਜਾਂਦੀ ਆ।
ਕੁਛ ਨਹੀਂ ਕਹਿੰਦੀ ਮੇਰੀ ਸੱਸ, ਅੱਜ ਤੱਕ ਨਹੀਂ ਜੇ ਕੁਛ ਕਿਹਾ ਨਾ, ਹੁਣ ਵੀ ਨਹੀਂ ਕੁਛ ਕਹਿੰਦੀ। ਨਾਲੇ ਇਹ ਮੇਰਾ ਪੂਰਾ ਸਾਥ ਦਿੰਦੇ ਆ, ਠੀਕ ਹੈ ਨਾ?
ਦੇਖ ਲੈ, ਹਾਂ
ਜਦੋਂ ਕ- ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਹੈ, ਮੈਨੂੰ ਕਿਹਾ ਕਰੋ ਤੁਸੀਂ।
ਚੰਗਾ ਚੰਗਾ।
ਦੇਖ ਲੈ ਤੇਰੇ ਬਰਾਬਰ ਖੜਾ ਹੈ। ਕਹਿੰਦਾ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਜਿੰਨੇ ਮਰਜ਼ੀ ਪੈਸੇ ਲੱਗ ਜਾਣ ਮੈਂ ਲਾਊਂ।
ਹੂੰ।
ਇਹੋ ਜਿਹੇ ਜਮਾਈ ਤਾਂ ਘਰ ਘਰ ਹੋਣ।
ਸਿਆਣਾ ਵਿਚਾਰਾ।
ਹਾਂ ਹਾਂ।
ਚੰਗਾ ਜਿਹਾ ਘੁੱਟ ਚਾਹ ਬਣਾ ਲਿਓ ਹੁਣ ਸਾਡੇ ਵਾਸਤੇ।
ਆਹੋ ਬਣਾ ਦਿੰਦਾ, ਆਹ ਕੰਮ ਤੇ ਆ ਮੈਂ ਤਾਂ।